ਸਤਿ ਸ਼੍ਰੀ ਅਕਾਲ, ਸਵਾਗਤ ਜੀ ਸਾਰਿਆਂ ਦਾ। ਤੁਸੀਂ ਜਾਣਦੇ ਹੋ ਕਿ ਹਰ ਸਾਲ ਵੱਡੀ ਤਾਦਾਦ ਦੇ ਵਿੱਚ ਬੱਚੇ ਪ੍ਰਵਾਸ ਕਰਦੇ ਨੇ। ਪ੍ਰਵਾਸ ਦੇ ਕਾਰਨ ਜਦੋਂ ਅਸੀਂ ਲੱਭਣ ਜਾਂਦੇ ਹਾਂ ਤਾਂ ਬਹੁਤ ਸਾਰੇ ਹੁੰਦੇ ਨੇ, ਭਾਵੇਂ ਸਮਾਜਿਕ ਹੈ, ਪਰਿਵਾਰਕ ਹੈ, ਆਰਥਿਕ ਤੰਗੀਆਂ ਤਰੁਸ਼ੀਆਂ, ਜਾਂ ਅਸੀਂ ਆਪਣਾ ਵਾਤਾਵਰਨ, ਖਾਣ ਪੀਣ ਇੱਥੇ ਨਹੀਂ ਬਦਲ ਸਕਦੇ ਤਾਂ ਵਿਦੇਸ਼ ਚਲੇ ਜਾਂਦੇ ਹਾਂ। ਬਹੁਤ ਸਾਰੇ ਲੋਕਾਂ ਨੂੰ ਇੱਥੋਂ ਦਾ ਸਿਸਟਮ ਚੰਗਾ ਨਹੀਂ ਲੱਗਦਾ, ਕਈਆਂ ਨੂੰ ਪੋਲੀਟੀਕਲ ਸਿਸਟਮ ਚੰਗਾ ਨਹੀਂ ਲੱਗਦਾ। ਸੋ ਜਦੋਂ ਪ੍ਰਵਾਸ ਦੀ ਗੱਲ ਹੁੰਦੀ ਹੈ ਤਾਂ ਬਹੁਤ ਸਾਰੇ ਕੰਟਰੀਜ਼ ਪੰਜਾਬੀ ਸਟੂਡੈਂਟਸ ਨੂੰ welcome ਕਰਦੇ ਨੇ, ਜਿਹਦੇ ਵਿੱਚ ਕੈਨੇਡਾ ਨੰਬਰ ਵਨ ਹੈ, ਆਸਟ੍ਰੇਲੀਆ ਹੈ, ਯੂਕੇ ਹੈ, ਯੂਰਪ ਹੈ, ਯੂ ਐਸ ਹੈ। ਯੂਰਪ ਦੀ ਗੱਲ ਜਿਹੜੀ ਹੈਗੀ ਆ ਉਹ ਕਿਤੇ ਨਾ ਕਿਤੇ ਯੂਕੇ ਨਾਲ ਜੁੜ ਜਾਂਦੀ ਹੈ। ਸੋ ਅੱਜ ਦਾ ਜਿਹੜਾ ਟੌਪਿਕ ਸਾਡਾ ਹੈਗਾ ਉਹਨਾਂ ਵਿਦਿਆਰਥੀਆਂ ਦਾ ਜਿਹੜੇ ਪਲੱਸ ਟੂ ਪਾਸ ਨੇ, ਬੀ ਏ ਪਾਸ ਨੇ, ਕੰਟਰੀ ਦੀ ਸਿਲੈਕਸ਼ਨ ਦੇ ਵਿੱਚ ਕਨਫਿਊਜ਼ ਨੇ। ਸਾਡੇ ਜਿਹੜੇ ਮਾਹਿਰ ਨੇ ਉਹਨਾਂ ਨੇ ਲਗਾਤਾਰ ਸੱਤ ਅੱਠ ਦਸ ਸਾਲ ਸਟੱਡੀ ਜਿਹੜੀ ਹੈ ਯੂਕੇ ਕੀਤੀ, ਹੁਣ ਪਿਛਲੇ ਤਿੰਨ ਚਾਰ ਸਾਲ ਤੋਂ ਕੈਨੇਡਾ ਦੇ ਵਿੱਚ ਨੇ, ਉਸ ਤੋਂ ਪਹਿਲਾਂ ਡੇਢ ਦੋ ਸਾਲ ਆਸਟ੍ਰੇਲੀਆ ਗੁਜ਼ਾਰਿਆ। ਸੋ ਸਾਰਿਆਂ ਦੀ ਆਸਟ੍ਰੇਲੀਆ ਜਿਹੜੀ ਲਾਈਫ ਹੈ ਸਟੂਡੈਂਟ ਦੀ ਉਹ ਵੀ ਅੱਜ ਅਸੀਂ ਡਿਸਕਸ ਕਰਾਂਗੇ ਅਤੇ ਨਾਲੋਂ ਨਾਲ ਸਟਰਗਲ ਕਿਵੇਂ ਦਾ ਹੈਗਾ, ਕਾਮਯਾਬੀ ਕਿਵੇਂ ਦੀ ਮਿਲਣੀ ਹੈ, ਕਿੱਥੇ ਮਿਲਣੀ ਹੈ, ਇੱਕ ਕੰਟਰੀ ਦੀ ਸਿਲੈਕਸ਼ਨ ਜਿਹੜੀ ਹੈਗੀ ਹੈ ਉਹ ਬਹੁਤ ਵੱਡਾ ਇੱਕ ਰੋਲ ਅਦਾ ਕਰੇਗੀ। E S S Global ਤੋਂ ਮੇਰੇ ਨਾਲ Gurinder Bhatti ਜੀ, ਬਹੁਤ ਬਹੁਤ ਸਵਾਗਤ ਹੈ।
Thank you very much Ranbir. Des Pardes ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਗੁਰਿੰਦਰ ਜੀ, ਜਿਸ ਤਰ੍ਹਾਂ ਮੈਂ ਭੂਮਿਕਾ ਦੇ ਵਿੱਚ ਹੀ ਜ਼ਿਕਰ ਕਰਤਾ ਕਿ ਇੱਕ ਪੰਜਾਬੀ ਦੀ ਕਹਾਵਤ ਹੈ ਕਿ ਰਾਹ ਪਿਆ ਜਾਣੀਏ ਵਾਹ ਪਿਆ ਜਾਣੀਏ।
ਵਾਹ ਪਿਆ ਜਾਣੇ
ਇੱਥੇ ਬੈਠੇ ਵਿਅਕਤੀ ਨੂੰ ਪਤਾ ਨਹੀਂ ਵਿਚਾਰੇ ਨੂੰ ਕਦੇ ਜਾਰਜੀਆ ਵਧੀਆ ਲੱਗਦਾ, ਕਿਸੇ ਨੂੰ ਯੂ ਐਸ ਵੀ ਮਾੜਾ ਲੱਗਦਾ, ਜਦੋਂ ਜਾ ਕੇ ਦੇਖਦੇ ਹਾਂ ਤਾਂ ਲਾਈਫ ਜਿਹੜੀ ਹੈਗੀ ਹੈ। ਇੱਕ ਪੰਜਾਬੀ ਸਟੂਡੈਂਟਸ ਲਈ ਇਸ ਵਕਤ ਬਹੁਤ ਤਿੰਨ ਡੈਸਟੀਨੇਸ਼ਨਸ ਬੜੀਆਂ ਹੌਟ ਨੇ, ਕੈਨੇਡਾ, ਯੂਕੇ ਔਰ ਆਸਟ੍ਰੇਲੀਆ ਜਿਹੜੀ ਹੈਗੀ ਹੈ।
ਆਸਟ੍ਰੇਲੀਆ।
ਸੋ ਕੈਨੇਡਾ ਤੋਂ ਮੈਂ ਸ਼ੁਰੂਆਤ ਕਰੂੰਗਾ, ਕੀ ਪੋਜ਼ੀਟਿਵ ਹੈ, ਕੀ ਨੈਗੇਟਿਵ ਹੈ?
ਦੇਖੋ, ਇਹ ਜਿਹੜਾ ਹੈ ਕਿ ਵੀ ਰਾਹ ਪਿਆ ਜਾਣੇ ਵਾਹ ਪਿਆ ਜਾਣੇ, ਇਹਦੇ 'ਚ ਇੱਕ ਹੋਰ ਚੀਜ਼ ਢੁਕਦੀ ਗਈ ਹੈ, ਕਹਾਵਤ ਢੁਕਦੀ ਗਈ ਹੈ। ਉਹ ਕਹਾਵਤ ਢੁਕਦੀ ਗਈ ਹੈ, ਦੂਰ ਦੇ ਢੋਲ ਸੁਹਾਵਣੇ।
ਹੂੰ
ਹਮੇਸ਼ਾ ਇਹ ਇੱਕ ਚੀਜ਼ ਦੱਸੀ ਜਾਂਦੀ ਹੈ ਕਿ ਇੱਥੇ ਬੈਠ ਕਰਕੇ ਤੁਸੀਂ ਕਹਿੰਦੇ ਹੋ ਵੀਜ਼ਾ ਸਟਰਗਲ ਹੈ, ਇਹ ਅਰਦਾਸਾਂ ਕਰੀਦੀਆਂ, ਇਹ ਮੰਨਤਾਂ ਮੰਗੀ ਦੀਆਂ ਵੈ, ਇਹ ਸੁੱਖਾਂ ਮੰਗੀ ਦੀਆਂ ਕਿ ਯਾਰ ਮੇਰਾ ਆਹ ਵਾਲਾ ਵੀਜ਼ਾ ਲੱਗ ਜੇ, ਬਸ ਫਿਰ ਮੈਂ ਪਿੱਛੇ ਮੁੜ ਕੇ ਨਹੀਂ ਤੱਕਦਾ। ਬਹੁਤ ਵਧੀਆ। ਬਟ ਐਕਚੁਅਲ ਸਟੋਰੀ ਇਹ ਹੈ ਕਿ ਵੀ ਜਦੋਂ ਵੀਜ਼ਾ ਲੱਗਦਾ, ਵੀਜ਼ਾ ਤੋਂ ਬਾਅਦ ਐਕਚੁਅਲ ਸਟਰਗਲ ਜਨਮ ਲੈਂਦੀ ਹੈ। ਵੀਜ਼ਾ ਤੋਂ ਪਹਿਲੇ ਤੇ ਸਿਰਫ ਇੱਕ ਫਰਸਟ੍ਰੇਸ਼ਨ ਹੈਗੀ ਹੈ ਕਿ ਮੈਂ ਇੱਕ ਜਗ੍ਹਾ ਦੇ ਉੱਤੇ ਪਹੁੰਚਣਾ ਚਾਹੁੰਦਾ, ਉਹ ਮੈਂ ਪਹੁੰਚ ਜਾ, ਯੈਸ ਵੀਜ਼ਾ ਹੋਏਗਾ ਤੇ ਅੱਗੇ ਦੀ ਸਾਰੀ ਜ਼ਿੰਦਗੀ ਆਪਣੇ ਡ੍ਰੀਮਸ ਪੂਰੇ ਹੋ ਸਕਦੇ ਆ। ਬਟ ਉਹ ਡ੍ਰੀਮਸ ਕਿੰਨਾਂ ਦੇ ਪੂਰੇ ਹੁੰਦੇ ਔਰ ਕਿੰਨਾਂ ਦੇ ਨਹੀਂ ਪੂਰੇ ਹੁੰਦੇ, ਕਿਹੜੇ ਵਿਚਾਰੇ ਸਿਰਫ ਸਟਰਗਲ ਦੇ ਵਿੱਚ ਹੀ ਝੂਝ ਕੇ ਰਹਿ ਜਾਂਦੇ ਆ ਤੇ ਕਿਹੜੇ ਕਾਮਯਾਬ ਹੋ ਜਾਂਦੇ ਆ। ਜਿਹੜਾ ਹੈ ਨਾ ਕਿ ਵੀ ਦੂਰ ਦੇ ਢੋਲ ਸੁਹਾਵਣੇ, ਉਹਦਾ ਮਤਲਬ ਇਹ ਹੈ ਕਿ ਵੀ ਇੱਥੇ ਬੈਠਾ ਬੰਦਾ ਕਹਿੰਦਾ ਮੈਂ ਇੱਕ ਵਾਰੀ ਕੈਨੇਡਾ ਪਹੁੰਚ ਜਾ, ਮੈਂ ਇਹ ਕਰ ਦਾਂਗਾ, ਮੈਂ ਉਹ ਕਰ ਦਾਂਗਾ, ਉੱਥੇ ਸਾਂਭਣ ਵਾਲੇ ਹੈਗੇ ਆ, ਐਸਾ ਹੋ ਜਾਏਗਾ।
ਹੂੰ ਹੂੰ
ਜਦੋਂ ਉੱਥੇ ਸਟੂਡੈਂਟ ਪਹੁੰਚਦਾ, ਅਸੀਂ ਪਿਕਚਰਾਂ ਦੇ ਵਿੱਚ ਲੋਕਾਂ ਦੀਆਂ ਫੇਸਬੁੱਕਾਂ ਦੇ ਉੱਤੇ ਜਿਹੜੇ ਸਾਡੇ ਦੋਸਤ ਮਿੱਤਰ ਉੱਥੇ ਬੈਠੇ, ਜਦੋਂ ਆਪਣੀਆਂ ਸਨੈਪਚੈਟਸ ਪਾਉਂਦੇ ਨੇ ਜਾਂ ਫਿਰ ਆਪਣੀਆਂ ਸਟੋਰੀਜ਼ ਪਾਉਂਦੇ ਨੇ ਕਿ ਵੀ ਉਹਦੇ 'ਚ ਅਸੀਂ ਦੇਖਦੇ ਹਾਂ ਉਹ ਯਾਰ ਇੱਥੇ ਮਤਲਬ ਕਿਆ ਹੀ ਚੀਜ਼ ਹੈਗੀ ਆ, ਕਿਆ ਵੱਡੀਆਂ ਵੱਡੀਆਂ ਬਿਲਡਿੰਗਸ ਹੈ। ਸੋ ਅਸੀਂ ਸ਼ੋਅ ਕਰਦੇ ਪਏ ਹਾਂ, ਸਾਡੇ ਪਿੱਛੇ ਵੀ ਬਿਲਡਿੰਗਸ ਹੈਗੀਆਂ, ਰਾਈਟ? ਕਿ ਵੀ ਇੱਕ ਚੀਜ਼ ਸਮਝ ਕੇ ਦੇਖੋ ਕਿ ਵੀ ਤੁਸੀਂ ਇੱਥੇ ਇਹ ਬਿਲਡਿੰਗਸ ਦੇ ਵਿੱਚ ਇਕੱਲੇ ਖੜ੍ਹੇ ਹੋ, ਤੁਹਾਨੂੰ ਕੋਈ ਨਹੀਂ ਜਾਣਦਾ।
ਐਂਡ ਤੁਹਾਨੂੰ ਇਹ ਨਹੀਂ ਪਤਾ ਕਿ ਵੀ ਮੈਨੂੰ ਕੰਮ ਕਿੱਦਾਂ ਮਿਲੇਗਾ, ਤੁਹਾਨੂੰ ਇਹ ਨਹੀਂ ਪਤਾ ਕਿ ਵੀ ਮੈਂ ਅੱਜ ਇੱਥੇ ਹੈਗਾ ਵਾਂ ਕਿ ਵੀ ਮੈਂ ਜਿਹੜੀ ਪੋਜੀਸ਼ਨ 'ਤੇ ਪਹੁੰਚਣਾ ਚਾਹੁੰਦਾ ਉਹਦੇ ਵਾਸਤੇ ਰਸਤਾ ਕਿਹੜਾ ਹੈ। ਬਹੁਤ ਸਾਰੀਆਂ ਗਲੀਆਂ, ਬਹੁਤ ਸਾਰੀਆਂ ਟਰੈਫਿਕ ਐਂਡ ਉਹਦੇ ਵਿੱਚ ਤੁਸੀਂ ਇਕੱਲੇ ਖੜ੍ਹੇ ਹੋ ਐਂਡ ਬੰਦਾ ਜਿਹੜਾ ਕਨਫਿਊਜ਼ ਹੈ ਕਿ ਯਾਰ ਇਹ ਭੀੜ ਦਾ ਹਿੱਸਾ ਬਣ ਗਿਆ ਵਾਂ, ਮੈਂ ਜਾਣਾ ਕਿੱਧਰ ਹੈ, ਕਿਸੇ ਕੋਲ ਟਾਈਮ ਨਹੀਂ ਹੈ ਬਾਂਹ ਫੜ ਕੇ ਦੱਸਣ ਦਾ। ਜੇਕਰ ਕੋਈ ਬੰਦਾ ਬਾਂਹ ਫੜ ਕੇ ਦੱਸਣ ਦੀ ਗੱਲ ਕਰਦਾ, ਉਹ ਮੇਰੀ ਜੇਬ ਵਾਲੇ ਬੰਨੇ ਦੇਖਦਾ ਕਿ ਭਈ ਤੂੰ ਆਪਣੀ ਜੇਬ 'ਚੋਂ ਦੱਸ ਕੀ ਢਿੱਲਾ ਕਰਦਾ, ਮੈਂ ਤੈਨੂੰ ਰਾਹ ਵਿਖਾਨਾ, ਅਤੇ ਉਹਦੇ ਵਿੱਚ ਵੀ ਸ਼ੋਰਿਟੀ ਨਹੀਂ ਗੀ ਕਿ ਵੀ ਇਹ ਜਿਹੜਾ ਰਾਹ ਇਹ ਬੰਦੇ ਨੇ ਵਿਖਾਉਣਾ ਇਹ ਬਿਲਕੁਲ ਠੀਕ ਹੋਏਗਾ, ਮੈਂ ਆਪਣੀ ਮੰਜ਼ਿਲ 'ਤੇ ਪਹੁੰਚ ਪਾਵਾਂਗਾ ਕਿ ਨਹੀਂ ਪਹੁੰਚ ਪਾਵਾਂਗਾ।
ਹੂੰ ਹੂੰ ਹੂੰ
ਉਹਦਾ ਰੀਜ਼ਨ ਇਹ ਨਹੀਂ ਗਾ ਕਿ ਅਗਲਾ ਬੰਦਾ ਇਹ ਜਾਅਲੀ ਹੈ ਜਾਂ ਅਗਲਾ ਬੰਦਾ ਅੱਲ੍ਹੜ ਹੈ। ਉਹਦਾ ਰੀਜ਼ਨ ਇਹ ਹੈ ਜਦ ਤੱਕ ਹਰ ਇੱਕ ਐਵਰੀਬਡੀ ਹੈਜ਼ ਅ ਸਟੋਰੀ, ਹਰ ਕਿਸੇ ਬੰਦੇ ਦੀ ਇੱਕ ਸਟੋਰੀ ਹੈ, ਰਾਈਟ?
ਯਾ ਆਪਣੀ ਆਪਣੀ ਅਲੱਗ। ਹੂੰ
ਹਰ ਕਿਸੇ ਬੰਦੇ ਦਾ ਇੱਕ ਸੁਪਨਾ ਹੈ। ਮੈਂ ਹਮੇਸ਼ਾ ਕਹਿੰਦਾ ਪਾਸਟ is the story. ਆਹ ਜਿਹੜਾ ਪਲ ਵੀ ਬੀਤ ਗਿਆ ਇਹ ਵੀ ਕਹਾਣੀ ਹੈ। ਜਦੋਂ ਤੁਸੀਂ ਕਿਸੇ ਨੂੰ ਦੱਸੋਗੇ ਕਿ ਵੀ ਰਣਬੀਰ ਤੇ ਭੱਟੀ ਦਾ ਸ਼ੋਅ ਆਇਆ ਸੀਗਾ, ਅਸੀਂ ਦੇਖਿਆ ਸੀਗਾ, ਮਤਲਬ ਉਹ ਕਹਾਣੀ ਸੁਣਾ ਰਹੇ ਹੋ ਤੁਸੀਂ, ਰਾਈਟ? ਪਿਕਚਰ ਦੇਖ ਕੇ ਆਏ ਤੁਸੀਂ, ਉਹਦੀ ਕਹਾਣੀ ਸੁਣਾ ਰਹੇ ਹੋ ਕਿ ਵੀ ਕੋਈ ਹਾਦਸਾ ਵਾਪਰਿਆ, ਕੋਈ ਸੁਪਨਾ ਹੈ, ਤੁਸੀਂ ਉਹਦੀ ਕਹਾਣੀ ਸੁਣਾ ਰਹੇ ਹੋ। ਸੋ ਜਦ ਤੱਕ ਕੋਈ ਬੰਦਾ ਤੁਹਾਡੇ ਨਾਲ ਬੈਠ ਕਰਕੇ ਤੁਹਾਡੀ ਕਹਾਣੀ ਨੂੰ ਸਮਝ ਕੇ ਆਪਣੇ ਆਪ ਨੂੰ ਉੱਥੇ ਰੱਖ ਕਰਕੇ ਨਹੀਂ ਸਮਝੇਗਾ, ਤਦ ਤੱਕ ਉਹ ਤੁਹਾਨੂੰ ਉਸ ਡ੍ਰੀਮ ਤੱਕ ਪਹੁੰਚਾ, ਉਹ ਜਿਹੜਾ ਸੁਪਨਾ ਦੇਖਿਆ ਕਾਮਯਾਬ ਹੋ ਜਾਏਗਾ, ਉਹਦੀ ਗਾਰੰਟੀ ਨਹੀਂ ਲੈ ਸਕਦਾ ਜਾਂ ਤੁਸੀਂ ਆਪ ਵੀ ਗਾਰੰਟੀ ਨਹੀਂ ਚੱਕ ਸਕਦੇ।
ਹੂੰ
ਸੋ ਨਿਚੋੜ ਇਹੀ ਹੈ ਕਿ ਭਾਈ ਇੱਥੇ ਜਦੋਂ ਤੁਸੀਂ ਜਾਂਦੇ ਹੋ ਕਿ ਵੀ ਪਹਿਲੀ ਚੀਜ਼ ਹੈ ਵੀਜ਼ਾ, ਵੀਜ਼ਾ ਤੱਕ ਆਪਣਾ ਇੱਕੋ ਚੀਜ਼ ਦਾ ਖਿਆਲ ਰੱਖਣਾ, ਕਿਸੇ ਵੀ ਕੰਟਰੀ 'ਚ ਕਰ ਲਓ, ਆਪਣੀ ਕੋਰਟ ਸਿਲੈਕਸ਼ਨ, ਆਪਣੀ ਜਾਅਲੀ ਡਾਕੂਮੈਂਟੇਸ਼ਨ ਤੋਂ ਪਰਹੇਜ਼ ਕਿ ਵੀ ਜੋ ਹੈ ਇਹਨੂੰ ਵਧੀਆ ਤਰੀਕੇ ਪ੍ਰੈਜ਼ੈਂਟ ਕਰਨਾ। ਪ੍ਰੈਜ਼ੈਂਟ ਕਰਨ ਦੇ, ਆਪਣੀ ਫਾਈਲ ਨੂੰ ਪ੍ਰੈਜ਼ੈਂਟ ਕਰਨ ਦੇ ਤੁਸੀਂ ਕੰਸਲਟੈਂਟ ਨੂੰ ਪੈਸੇ ਦਿੰਦੇ ਹੋ ਜਾਂ ਕੰਸਲਟੈਂਟ ਨੂੰ ਉੱਥੋਂ ਜਿਹੜੀਆਂ ਕਮਿਸ਼ਨ ਆਉਂਦੀਆਂ ਤੁਸੀਂ ਕੰਸਲਟੈਂਟ ਵਾਸਤੇ ਐਫ ਡੀ ਬਣਦੇ ਹੋ।
ਹੂੰ ਹੂੰ
ਸੋ ਜਿਹੜਾ ਵੀ ਰਸਤਾ ਆਪਟ ਕਰਨਾ ਉਹ ਤੁਹਾਡਾ ਆਪਣਾ ਉਹ ਡਿਸੀਜਨ ਹੈਗਾ ਵਾ। ਵੀਜ਼ਾ ਤੋਂ ਬਾਅਦ ਦੀ ਜਿਹੜੀ ਤਿਆਰੀ ਹੈ ਉਹ ਇੱਥੇ ਕਿੱਦਾਂ ਕੀਤੀ ਜਾਵੇ, ਉਹਨੂੰ ਕਹਿੰਦੇ ਆ ਰਿਸਰਚ ਵਰਕ। ਕੁਝ ਕੁਐਸਚਨਸ ਹੈਗੇ ਆ ਜਿਹੜੇ ਤੁਸੀਂ ਉੱਥੇ ਆਪਣੇ ਮਿੱਤਰਾਂ ਨੂੰ ਜਿਨ੍ਹਾਂ ਦੇ ਕਹੇ ਤੇ ਜਾਂ ਜਿਨ੍ਹਾਂ ਵੱਲ ਵੇਖ ਕੇ ਉੱਥੇ ਜਾਂਦੇ ਪਏ ਹੋ, ਜਾਂ ਆਪਣੀ ਰਿਸਰਚ ਕਿ ਵੀ ਰੋਜ਼ ਤੁਸੀਂ ਮਾਰਕੀਟ 'ਚ ਉੱਠਦੇ ਬੈਠਦੇ ਹੋ, ਸਟੂਡੈਂਟਸ ਦੇ ਨਾਲ ਵਿਚਰਦੇ ਹੋ, ਬੜੇ ਰੈਸਟੋਰੈਂਟ ਜਾਂਦੇ ਹੋ ਜਿੱਥੇ ਕੋਈ ਨਾ ਕੋਈ ਐਨ ਆਰ ਆਈ ਟੱਕਰ ਜਾਂਦਾ ਐਂਡ ਅਸੀਂ ਬਸ ਉਹਨਾਂ ਦੀਆਂ ਗੱਲਾਂ ਸੁਣ ਕੇ ਸਾਈਡ ਤੋਂ ਨਿਕਲ ਜਾਂਦੇ ਹਾਂ। ਬੈਸਟ ਤਰੀਕਾ ਸਟਾਰਟ ਆਸਕਿੰਗ ਕੁਐਸਚਨਸ। ਅਸੀਂ ਕੁਐਸਚਨ ਨਹੀਂ ਪੁੱਛਦੇ, ਆਪਣੇ ਕੁਐਸਚਨਸ ਪੁੱਛਣੇ ਚਾਲੂ ਕਰ ਦਿਓ। ਪਹਿਲੀ ਚੀਜ਼ ਕਿ ਯਾਰ ਉੱਥੇ ਨਾ ਇਹ ਜਿਹੜਾ ਹੈਗਾ ਵਾ ਕਿ ਵੀ ਕਿਸ ਤਰੀਕੇ ਦੀਆਂ ਜੌਬ ਸਟੂਡੈਂਟ ਨੂੰ ਅਵੇਲੇਬਲ ਹੈਗੀਆਂ ਵਾ, ਅੱਜ ਦੀ ਡੇਟ ਦੇ ਵਿੱਚ ਸਟੂਡੈਂਟ ਨੂੰ ਕਿੰਨਾ ਕੁ ਪਸੰਦ ਕਰਦੇ ਆ ਉੱਥੋਂ ਦੇ ਲੋਕੀ, ਰਾਈਟ? ਜਿਹੜਾ ਸਟੂਡੈਂਟ ਮੇਰਾ ਉੱਥੇ ਭਰਾ ਬੈਠਾ ਆ, ਦੋਸਤ ਬੈਠਾ ਆ, ਤੂੰ ਕਿੱਦਾਂ ਜੌਬ ਕਰਦਾ, ਤੂੰ ਆਪਣੇ ਘਰੋਂ ਕਿੱਦਾਂ ਜਾਂਦਾ, ਤੈਨੂੰ ਬੱਸ 'ਚ ਲੈ ਕੇ ਜਾਂਦੇ ਹੋ, ਕਾਰ 'ਚ ਲੈ ਕੇ ਜਾਂਦੇ ਆ, ਤੂੰ ਟ੍ਰੇਨ 'ਚ ਲੈ ਕੇ ਜਾਂਦਾ, ਤੈਨੂੰ ਉੱਥੇ ਜਿਹਦੀ ਤੂੰ ਏਰੀਏ 'ਚ ਰਹਿਣਾ ਉੱਥੇ ਟ੍ਰੇਨ ਦਾ ਪਾਸ ਕਿੰਨੇ ਦਾ ਬਣਦਾ? ਜਿਵੇਂ ਫੋਰ ਐਗਜ਼ਾਮਪਲ ਜੀ ਟੋਰਾਂਟੋ ਦੇ ਵਿੱਚ ਟੀ ਟੀ ਸੀ ਹੈ ਕਿ ਵੀ ਤੁਹਾਡਾ ਉਹਦਾ ਇਹ ਕਿੰਨੇ ਦਾ ਪਾਸ ਬਣਦਾ, ਵੀਕਲੀ ਪਾਸ ਕਿੰਨੇ ਦਾ, ਮੈਨੂੰ ਡੇਲੀ ਪਾਸ ਕਿੰਨੇ ਦਾ, ਅੱਛਾ ਨੌਕਰੀ ਕਿੰਨੇ ਦੀ ਮਿਲੇਗੀ, ਮੈਂ ਕਿੰਨੇ ਘੰਟੇ ਲਾ ਸਕਦਾ।
ਹੂੰ
ਉਹਦੀ ਕੈਲਕੂਲੇਸ਼ਨ ਮੈਥਸ ਹੋਣਾ ਬਹੁਤ ਜ਼ਰੂਰੀ ਹੈ।
ਹੂੰ
ਇੱਥੋਂ ਸਟੂਡੈਂਟ ਨਾ ਇਮੋਸ਼ਨਸ 'ਤੇ ਚੱਲਦਾ ਹੈ।
ਹੂੰ ਹੂੰ
ਬਟ ਕਾਮਯਾਬੀ ਇਮੋਸ਼ਨਸ ਦੇ ਨਾਲ ਨਾਲ ਮੈਥਸ ਜਦ ਤੱਕ ਸਟਰੋਂਗ ਨਹੀਂ ਹੈ, ਕਾਮਯਾਬੀ ਨਹੀਂ ਮਿਲਣੀ। ਇਮੋਸ਼ਨ ਐਂਡ ਮੈਥਸ ਦਾ ਜਿਹੜਾ ਕੰਬੀਨੇਸ਼ਨ ਹੈਗਾ ਵਾ, ਉਹ ਤੁਹਾਨੂੰ ਇੱਕ ਸੁਪਰ ਸਕਸੈਸਫੁਲ ਆਈਡੈਂਟੀਟੀ ਬਣਾਉਂਦਾ ਹੈ।
ਜੀ
ਪ੍ਰੋਬਲਮ ਹੈ ਜਾਂ ਅਸੀਂ ਟੋਟਲ ਇਮੋਸ਼ਨਲ ਹੋ ਕੇ ਚੱਲਦੇ ਹਾਂ ਜਾਂ ਟੋਟਲੀ ਮੈਥਸ ਦੇ ਉੱਤੇ ਚੱਲਦੇ ਹਾਂ। ਸੋ ਉਹ ਦੋਵਾਂ ਦੇ ਵਿੱਚ ਕਿਤੇ ਨਾ ਕਿਤੇ ਬੰਦਾ ਮੂੰਹ ਦੀ ਖਾਂਦਾ। ਟੋਟਲੀ ਮੈਥਸ ਤੇ ਅਸੀਂ ਉਹਦੀ ਕਹਾਵਤ ਹੈਗੀ ਆ, ਸਿਆਣਾ ਕਾਂ ਕਈ ਵਾਰੀ ਗੂੰ ਤੇ ਡਿੱਗਦਾ, ਰਾਈਟ? ਇਮੋਸ਼ਨਸ ਦੇ ਉੱਤੇ ਇਹ ਯਾਰ ਬੰਦਾ ਜਜ਼ਬਾਤੀ ਬਹੁਤ ਹੈਗਾ ਵਾ, ਠੀਕ ਹੈ, ਇਹ ਦਿਲੋਂ ਹੀ ਕੰਮ ਲਿੱਤਾ, ਇਹਨੇ ਦਿਮਾਗ ਤੋਂ ਕੰਮ ਲਿੱਤਾ। ਸੋ ਸਾਨੂੰ ਕੰਬੀਨੇਸ਼ਨ ਰਹਿਣਾ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਆਪਣੇ ਸਵਾਲਾਂ ਦੇ ਜਵਾਬ ਮਿਲਣੇ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦ ਤੱਕ ਉਹ ਦਿਮਾਗ ਨਹੀਂ ਯੂਜ਼ ਕਰਾਂਗੇ, ਇਮੋਸ਼ਨਸ ਆਪਣੇ ਦਿਮਾਗ ਤੇ ਹੈਵੀ ਹੋਣਗੇ ਔਰ ਅਸੀਂ ਉਹਦਾ ਗਲਤ ਡਿਸੀਜਨ ਲੈ ਲੈਂਦੇ ਹਾਂ, ਐਂਡ ਜਿਸ ਕਰਕੇ ਸਾਨੂੰ ਹੁੰਦਾ ਕੁਛ ਨਹੀਂ ਹੈ, ਹੁੰਦਾ ਕੁਛ ਨਹੀਂ ਹੈ, ਸਿਰਫ ਔਰ ਸਿਰਫ ਲਾਈਫ ਦੇ ਦੋ ਚਾਰ ਪੰਜ ਸਾਲ ਖਰਾਬ ਹੋ ਜਾਂਦੇ ਆ, ਐਂਡ ਉਹ 'ਤੇ ਬੰਦਾ ਫਰਸਟ੍ਰੇਟ ਹੁੰਦਾ ਤੇ ਉਹਦਾ ਕੌਨਫੀਡੈਂਸ ਲੈਵਲ ਡਾਊਨ ਹੋ ਜਾਂਦਾ। ਸੋ ਸਟਾਰਟ ਆਸਕਿੰਗ ਕੁਐਸਚਨਸ ਕਿ ਭਾਈ ਇਹ ਕਿੱਦਾਂ ਹੋਏਗਾ, ਉਹ ਕਿੱਦਾਂ ਹੋਏਗਾ, ਆਪਣਾ ਸੋਸ਼ਲ ਸਿਕਿਉਰਿਟੀ ਨੰਬਰ ਕਿੱਦਾਂ ਬਣੇਗਾ, ਇਹ ਖਾਤੇ ਵਿੱਚ ਕਿੰਨੀ ਸੈਲਰੀ ਆਣੀ ਚਾਹੀਦੀ ਹੈਗੀ ਹੈ। ਅੱਛਾ, ਦੋ ਸਾਲ ਜਦੋਂ ਪੜ੍ਹਾਈ ਖਤਮ ਕਰ ਦਾਂਗਾ, ਮੇਰੀ ਕਨਵੋਕੇਸ਼ਨ ਹੋਏਗੀ, ਉਹ ਛੇ ਮਹੀਨੇ ਬਾਅਦ ਹੋਏਗੀ, ਜਿਹਦਾ ਹੈਗਾ ਵਾ ਕਿ ਵੀ ਇੱਕ ਸਰਟੀਫਿਕੇਟ ਹੋ ਜਾਏਗਾ ਕਿ ਵੀ ਉਹਦੇ ਬੇਸ ਦੇ ਉੱਤੇ ਕੀ ਵਰਕ ਪਰਮਿਟ ਮਿਲ ਜਾਏਗਾ। ਹੁਣ ਜਿਵੇਂ ਕੈਨੇਡਾ ਨੇ ਰੀਸੈਂਟਲੀ ਇੱਕ ਰਾਤ ਪਹਿਲੇ ਚੇਂਜ ਕਰਤਾ ਕਿ ਵੀ ਹੁੰਦਾ ਕੀ ਸੀ ਕਿ ਵੀ ਸਟੂਡੈਂਟ ਦਾ ਉੱਥੇ ਜਦੋਂ ਸਟੂਡੈਂਟ ਉੱਥੇ ਪੜ੍ਹ ਰਿਹਾ ਹੁੰਦਾ, ਪੜ੍ਹਾਈ ਤੋਂ ਬਾਅਦ ਉਹਨੂੰ ਨੱਬੇ ਦਿਨਾਂ ਦੇ ਅੰਦਰ ਅੰਦਰ, ਤਿੰਨ ਮਹੀਨੇ ਦੇ ਅੰਦਰ ਅੰਦਰ ਆਪਣਾ post graduate work permit apply ਕਰਨਾ ਹੁੰਦਾ ਸੀਗਾ।
ਜੀ ਓਕੇ,
ਉਹ ਚੇਂਜ ਹੋ ਗਿਆ, ਡਿਕਲੇਅਰ ਹੋ ਗਿਆ ਵੈਬਸਾਈਟ ਤੇ ਕਿ ਭਾਈ ਉਹ ਨੱਬੇ ਦਿਨਾਂ ਦੀ ਬਜਾਏ ਇੱਕ ਸੌ ਅੱਸੀ ਦਿਨ ਹੁਣ ਸਟੂਡੈਂਟ ਕੋਲ ਹੈਗੇ ਆ। ਪਹਿਲੇ ਹਾਂਜੀ, ਕਿ ਵੀ ਪਹਿਲੇ ਹੁੰਦਾ ਸੀਗਾ ਕਿ ਵੀ ਸਟੂਡੈਂਟ ਨੂੰ ਉੱਥੇ ਹੀ ਰਹਿ ਕਰਕੇ ਆਪਣਾ ਵਰਕ ਪਰਮਿਟ ਅਪਲਾਈ ਕਰਨਾ, ਇੰਡੀਆ ਤੋਂ ਨਹੀਂ ਕਰ ਸਕਦਾ।
ਡਬਲ ਕਰਦੇ ਤਕਰੀਬਨ। ਹੂੰ ਹੂੰ ਹੂੰ
ਹੁਣ ਕੀ ਹੈ, ਇੱਕ ਸੌ ਅੱਸੀ ਦਿਨ ਮਿਲ ਗਏ, ਭਾਵੇਂ ਉੱਥੇ ਹੈ ਭਾਵੇਂ ਇੰਡੀਆ ਵਾਪਸ ਆ ਜਾ, ਤੈਨੂੰ ਵਰਕ ਪਰਮਿਟ ਮਿਲਣਾ ਹੀ ਮਿਲਣਾ ਵਾ। ਜੇਕਰ ਤੇਰੇ ਕੋਲ ਉਹ ਤੇਰੀ ਜਿਹੜੀ ਕੈਟਾਗਰੀ ਤੋਂ ਤੂੰ ਆਪਣਾ ਡਿਪਲੋਮਾ ਜਾਂ ਆਪਣੀ ਡਿਗਰੀ ਜਿੱਥੋਂ ਕੀਤੀ ਹੈ, ਉਹਦੇ ਵਿੱਚ ਸਾਰੀ ਲਿਸਟ ਆਫ the colleges ਕਿੰਨਾਂ ਨੂੰ ਵਰਕ ਪਰਮਿਟ ਹੋਇਆ।
ਇਹ ਕੱਲ੍ਹ ਅਨਾਉਂਸ ਹੋਇਆ।
ਪਰਸੋਂ ਰਾਤ ਸਾਡੀ ਤੇ ਉਹਨਾਂ ਦੀ ਪਰਸੋਂ ਸਵੇਰ ਕਿ ਵੀ ਜਿਹੜੀ ਹੈਗੀ ਕੱਲ੍ਹ ਸਵੇਰ ਸਾਡੀ ਪਰਸੋਂ ਰਾਤ ਹੈਗੀ ਸੀਗੀ ਜਦੋਂ ਇਹ ਵਾਲੀ ਚੀਜ਼ ਜਿਹੜੀ ਹੈ ਉਹ ਡਿਕਲੇਅਰ ਹੋਈ ਵੈਬਸਾਈਟ ਦੇ ਉੱਤੇ ਕਲੀਅਰਲੀ। I R C C the website ਤੇ C I C dot G C dot C A ਜਾਓਗੇ, ਪੋਸਟ ਗ੍ਰੈਜੂਏਟ ਵਰਕ ਪਰਮਿਟ ਲਿਖੋਗੇ ਤੇ ਉਹਦੇ ਚ ਆਏ ਨਾ ਇੱਕ ਸੌ ਅੱਸੀ ਦਿਨਾਂ ਦਾ ਉਹ ਟਾਈਮ ਕਰ ਦਿੱਤਾ ਗਿਆ ਹੈਗਾ ਵਾ, ਰਾਈਟ? ਸੋ ਇੱਦਾਂ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਕਿ ਅੱਛਾ ਜੇ ਇੱਕ ਸੌ ਅੱਸੀ ਦਿਨ ਦਾ ਟਾਈਮ ਹੋ ਗਿਆ ਤੇ ਉਹਦਾ ਕੀ ਮਤਲਬ ਹੈ ਕਿ ਯਾਰ ਜਦੋਂ ਮੈਨੂੰ ਇੱਥੋਂ ਕੈਨੇਡਾ ਦਾ ਵੀਜ਼ਾ ਲੱਗੇਗਾ, ਮੇਰਾ ਦੋ ਸਾਲ ਦਾ ਕੋਰਸ ਹੈ, ਮੈਨੂੰ ਢਾਈ ਸਾਲ ਦਾ ਵੀਜ਼ਾ ਮਿਲੇਗਾ। ਜੇ ਮੇਰਾ ਵੀਜ਼ਾ ਇੱਥੇ ਢਾਈ ਸਾਲ ਦਾ ਨਹੀਂ, ਸਵਾ ਦੋ ਸਾਲ ਦਾ, ਮੈਂ ਤਿੰਨ ਮਹੀਨੇ 'ਚ ਆਪਣਾ ਵਰਕ ਪਰਮਿਟ ਜਿਹੜਾ ਅਪਲਾਈ ਕਰਨਾ, ਜੇ ਮੈਂ ਲੇਟ ਹੋ ਗਿਆ ਕੀ ਮੈਨੂੰ ਤਿੰਨ ਮਹੀਨੇ ਦੀ ਹੋਰ ਐਕਸਟੈਂਸ਼ਨ ਦੇਣਗੇ ਵਰਕ ਪਰਮਿਟ ਅਪਲਾਈ ਕਰਨ ਵਾਸਤੇ? ਮੈਂ ਨਿਊ ਫਿਨਲੈਂਡ ਲੈਬਰਾਡੋਰ ਦੇ ਵਿੱਚ ਜਾ ਕੇ ਪੜ੍ਹ ਰਿਹਾ ਜਾਂ ਨਿਊ ਬਰੰਸਵਿਕ ਜਾ ਕੇ ਪੜ੍ਹ ਰਿਹਾ ਜਾਂ ਪੀ ਈ ਆਈ ਐਟਲਾਂਟਿਕ ਪ੍ਰੋਵਿੰਸਸ ਦੇ ਵਿੱਚ ਜਾ ਕੇ ਪੜ੍ਹ ਰਿਹਾ, ਕਿ ਜਿੱਥੇ ਇਹ ਕਹਿੰਦੇ ਆ ਕਿ ਤੁਸੀਂ ਜਦੋਂ ਪੀ ਆਰ ਅਪਲਾਈ ਕਰਨੀ ਹੈ ਆਪਣੀ ਕੋਰਸ ਕੰਪਲੀਟ ਕਰ ਲਓ, ਐਂਡ ਜੇਕਰ ਤੁਸੀਂ ਇਸ ਪ੍ਰੋਵਿੰਸ ਤੋਂ ਕੋਰਸ ਕੰਪਲੀਟ ਕੀਤਾ, ਐਟਲਾਂਟਿਕ ਪ੍ਰੋਵਿੰਸ ਤੋਂ ਕੋਰਸ ਕੰਪਲੀਟ ਕੀਤਾ ਹੋਇਆ, ਤੁਹਾਨੂੰ ਐਡੀਸ਼ਨਲ ਪੁਆਇੰਟ ਮਿਲਦੇ ਗਏ ਕਿ ਵੀ ਤੁਹਾਨੂੰ ਵਰਕ ਪਰਮਿਟ ਦੇ ਜਿਹੜੇ ਨੌ ਸੌ ਘੰਟਿਆਂ ਦੇ ਪੁਆਇੰਟ ਐਕਸਪ੍ਰੈਸ ਐਂਟਰੀ 'ਚ ਮਿਲਦੇ ਆ, ਉਹੀਓ ਪੁਆਇੰਟ ਤੁਹਾਨੂੰ ਜਿਹੜੇ ਹੈਗੇ ਕਿ ਵੀ ਤੁਸੀਂ ਇਸ ਪ੍ਰੋਵਿੰਸ ਚੋਂ ਕੀਤੀ ਹੈ ਔਰ ਉਸ ਪ੍ਰੋਵਿੰਸ 'ਚ ਰਹਿ ਕੇ ਕੰਮ ਕਰਨਾ ਚਾਹੁੰਦੇ ਹੋ, ਤੁਹਾਡੇ ਕੋਲ ਸਿਰਫ ਜੌਬ ਆਫਰ ਹੈਗੀ ਹੈ ਕਿਸੇ ਵੀ EMPLOYER ਤੋਂ, ਤੁਹਾਨੂੰ ਸੇਮ ਪੁਆਇੰਟਸ ਮਿਲਦੇ ਆ ਔਰ ਤੁਸੀਂ ਆਪਣੀ ਪੀਆਰ ਅਪਲਾਈ ਕਰ ਸਕਦੇ ਹੋ। ਸੋ ਮੀਨਸ ਇਹ ਨਿਊ ਫਿਨ ਐਟਲਾਂਟਿਕ ਪ੍ਰੋਵਿੰਸਸ ਜਾ ਕੇ ਪੜ੍ਹਦੇ ਹੋ, that means work permit ਦੀ ਵੀ ਕੋਈ ਲੋੜ ਨਹੀਂ ਹੈ। ਮੇਰਾ ਕੋਰਸ ਕਦੋਂ ਕੰਪਲੀਟ ਹੋਏਗਾ ਔਰ ਜਦੋਂ ਮੈਂ ਨਵੀਂ ਐਪਲੀਕੇਸ਼ਨ ਪਾਉਂਗਾ, ਉਹਦੇ ਵਿੱਚ ਜਿਹੜਾ ਗੈਪ ਹੈ, ਮੇਰੇ ਕੋਲ ਵੀਜ਼ਾ ਹੈ ਕਿ ਨਹੀਂ ਹੈ? ਔਰ ਜਦੋਂ ਮੈਂ ਐਪਲੀਕੇਸ਼ਨ ਪਾ ਦਾਂਗਾ, ਲੈਟਸ ਸੇ ਚਾਰ ਮਹੀਨੇ ਲੱਗਦੇ, ਛੇ ਮਹੀਨੇ ਲੱਗਦੇ ਜਾਂ ਨੌਂ ਮਹੀਨੇ ਲੱਗਦੇ ਹੈ ਮੇਰੀ ਐਪਲੀਕੇਸ਼ਨ ਨੂੰ, ਕੀ ਉਹ ਟਾਈਮ ਮੈਂ ਲੀਗਲ ਰਵਾਂਗਾ ਜਾਂ ਮੈਂ ਇਲੀਗਲ ਹੋ ਜਾਵਾਂਗਾ? ਕੀ ਮੈਂ ਉਸ ਟਾਈਮ ਤੇ ਜਦੋਂ ਐਪਲੀਕੇਸ਼ਨ ਅਪਲਾਈ ਕਰ ਦਾਂਗਾ, ਮੈਂ ਕੰਮ ਕਰ ਸਕਦਾ ਕਿ ਮੈਂ ਨਹੀਂ ਕੰਮ ਕਰ ਸਕਦਾ? ਸੋ ਇਦਾਂ ਦੀਆਂ ਚੀਜ਼ਾਂ ਜਿਹਦੀਆਂ ਕੈਲਕੂਲੇਸ਼ਨ, ਮੈਥਸ ਕਲੀਅਰ ਹੋਣਾ ਚਾਹੀਦਾ। ਭਟਕਦਾ ਕਿੱਥੇ ਹੈ ਸਟੂਡੈਂਟ?
ਜੀ।
ਫੋਰ ਐਗਜ਼ਾਮਪਲ, ਇੱਥੋਂ ਪ੍ਰਾਈਵੇਟ ਕਰੀਅਰ ਕਾਲਜ ਗਿਆ, ਵਰਕ ਪਰਮਿਟ ਨਹੀਂਗਾ। ਓਕੇ, ਸਟੂਡੈਂਟ ਨੇ ਫੀਸ ਭਰੀ ਹੋਈ ਹੈ ਜੀ ਪੰਦਰਾਂ ਹਜ਼ਾਰ ਡਾਲਰ। ਉੱਥੇ ਪਹੁੰਚ ਗਿਆ। ਪਹੁੰਚਣ ਤੋਂ ਬਾਅਦ ਸਟੂਡੈਂਟ ਨੂੰ ਉੱਥੇ ਜਿਹੜਾ ਹੈਗਾ ਕਿ ਉੱਥੇ ਦੇ ਜਿਹੜੇ ਨੁਮਾਇੰਦੇ ਹੈਗੇ ਆ, ਏਜੰਟਸ ਹੈਗੇ ਆ, ਉਹਨਾਂ ਨੇ ਆਪਣੇ ਸਟੂਡੈਂਟ ਹੀ ਏਜੰਟ ਬਣਾ ਕੇ ਛੱਡੇ ਹੋਏ ਮਾਰਕੀਟ।
ਹੂੰ ਹੂੰ ਹੂੰ
ਕਾਕਾ, ਪੰਜ ਬੱਚੇ ਲੈ ਆ, ਤੈਨੂੰ ਪੰਜ ਸੌ ਡਾਲਰ ਦੇ ਹਿਸਾਬ ਦੇ ਨਾਲ ਮੈਂ ਇਹ ਪਰ ਬੱਚੇ ਦਾ ਦਊਂਗਾ। ਬੱਚਾ ਕਹਿੰਦਾ, ਯਾਰ, ਮੈਂ ਪੂਰਾ ਮਹੀਨਾ ਮਿਹਨਤ ਕਰਕੇ ਤਿੰਨ ਹਜ਼ਾਰ ਡਾਲਰ ਕਮਾਉਣਾ, ਇਹਨੂੰ ਮੈਂ ਪੰਜ ਬੱਚੇ ਦੇ ਦਿੱਤੇ ਤੇ ਪੱਚੀ ਸੌ ਡਾਲਰ ਹੈ। ਉਹ ਕਹੇਗਾ, ਅੱਛਾ, ਤੂੰ ਕਿੱਥੇ ਪੜ੍ਹਦਾ? ਮੈਂ ਭਾਜੀ ਆਹ ਕਾਲਜ ਪੜ੍ਹਦਾ। ਓਏ, ਇੱਥੇ ਤਾਂ ਵਰਕ ਪਰਮਿਟ ਨਹੀਂ ਮਿਲਣਾ, ਤੂੰ ਤਿੰਨ ਮਹੀਨੇ ਹੋਏ। ਉਹ ਤੂੰ ਛੱਡ ਫੀਸ ਯਾਰ, ਆਪਾਂ ਮੌਂਟਰੀਅਲ ਅਪਲਾਈ ਕਰੀਏ, ਵਿਹਲੇ ਹੋਈਏ।
ਹੂੰ
ਅੱਛਾ, ਉਹਨੂੰ ਪੰਜ ਸੌ ਡਾਲਰ ਦਾ ਲਾਲਚ ਆ, ਉਹਨੇ ਉਹਦੀ ਸਟੋਰੀ ਸੁਣੀ ਵੀ ਨਹੀਂ ਕਿ ਐਕਚੁਅਲ ਇਹ ਸਟੂਡੈਂਟ ਕੀ ਚਾਹੁੰਦਾ ਹੈ।
ਹੂੰ ਹੂੰ ਕੀ ਪ੍ਰੋਬਲਮ ਕੀ ਹੈ? ਹਾਂ, ਬਿਲਕੁਲ।
ਅੱਛਾ, ਉਹ ਇੱਕ ਇੱਕ ਬੱਚਾ ਹੈਗਾ ਸੀ, ਨਿਊ ਫਿਨਲੈਂਡ ਪੜ੍ਹਦਾ ਪਿਆ, ਉਹਨੂੰ ਪਤਾ ਹੈ ਕਿ ਵੀ ਸਿੱਧੀ ਸਿੱਧੀ ਪੀਆਰ ਮਿਲ ਜਾਣੀ ਹੈ। ਉਹਨੂੰ ਇਸ ਤਰੀਕੇ ਦੇ ਨਾਲ ਉਸ ਬੰਦੇ ਨੇ ਕਨਵਿੰਸ ਕੀਤਾ ਜਿਹਦੇ ਕਰਕੇ ਉਹ ਉੱਥੇ ਗਿਆ ਸੀਗਾ। ਉਹਨੇ ਆਪਣਾ ਚੇਂਜ ਕਰ ਲਿਆ। ਹੁਣ ਉਹ ਦੋ ਸਾਲ ਦੇ ਗਦੀ ਗੇਟ ਦੇ ਵਿੱਚ ਪਿਆ ਕਿ ਦੋ ਸਾਲ ਕੋਰਸ ਕੰਪਲੀਟ ਕਰਾਂਗਾ, ਤਿੰਨ ਸਾਲ ਵਰਕ ਪਰਮਿਟ ਮਿਲੇਗਾ। ਅੱਜ ਉਹ ਇੱਕ ਸਾਲ ਬਾਅਦ, ਇੱਕ ਸਾਲ ਜਦੋਂ ਉਹਨੂੰ ਹੋ ਗਿਆ ਉੱਥੇ, ਉਹ ਕੈਲਕੂਲੇਟ ਲਾਉਂਦਾ ਕਿ ਜੇਕਰ ਮੈਂ ਨਿਊ ਫਿਨਲੈਂਡ ਦੇ ਵਿੱਚ ਹੀ ਪੜ੍ਹਦਾ ਰਹਿੰਦਾ ਤਾਂ ਅਠਾਰਾਂ ਮਹੀਨੇ ਬਾਅਦ ਮੈਂ ਆਪਣੀ ਪੀਆਰ ਅਪਲਾਈ ਕਰ ਦੇਣੀ ਹੈਗੀ ਸੀਗੀ, ਕਿ ਮੈਨੂੰ ਇਹ ਚੀਜ਼ਾਂ ਬਾਰੇ ਪਤਾ ਨਹੀਂ ਸੀ।
ਹੂੰ
ਕਹਿੰਦਾ ਹੁਣ ਮੈਂ ਉਹਨੂੰ ਵੀ ਕਸੂਰ ਨਹੀਂ ਕਹਿ ਸਕਦਾ ਨਾ ਆਪਣੇ ਮਿੱਤਰ ਨੂੰ ਜਿਹਨੇ ਮੈਨੂੰ ਐਡਵਾਈਸ ਕੀਤੀ, ਕਿਉਂਕਿ ਉਹਨੂੰ ਵੀ ਨਹੀਂ ਸੀ ਪਤਾ ਹੈਗਾ।
ਹੂੰ
ਸੋ ਕਹਿੰਦਾ ਮੈਨੂੰ ਉਹ ਹੌਲੀ ਹੌਲੀ ਚੀਜ਼ਾਂ ਪਤਾ ਲੱਗੀਆਂ। ਉੱਥੇ ਕਹਿੰਦੇ ਆ ਕੈਨੇਡੀਅਨ ਲੈਂਗੁਏਜ ਦੇ ਵਿੱਚ ਰੈਫਰਲ ਸਕੀਮ, ਸਾਡਾ ਜੀ ਰੈਫਰਲ ਬਹੁਤ ਜ਼ਿਆਦਾ ਸਟਰੋਂਗ ਹੈ। ਰੈਫਰਲ ਚੋਂ ਕੀ ਕਰਦੇ ਆ? ਲਾਲਚ ਦਿੰਦੇ ਆ, ਤੁਸੀਂ ਅੱਜ ਸਾਡੇ ਉੱਥੇ ਆਏ ਹੋ, ਸਾਡੇ ਕੋਲੋਂ ਸਰਵਿਸਿਜ਼ ਲਿੱਤੀਆਂ, ਤੁਸੀਂ ਸਾਡੇ ਕੋਲ ਹਜ਼ਾਰ ਡਾਲਰ, ਦੋ ਹਜ਼ਾਰ ਡਾਲਰ ਖਰਚਿਆ, ਤੁਸੀਂ ਨਵਾਂ ਬੱਚਾ ਦਿਓ, ਤੁਹਾਨੂੰ ਪੰਜ ਸੌ ਡਾਲਰ ਅਸੀਂ ਦਿੰਦੇ ਹਾਂ ਤੇ ਤੁਸੀਂ ਨਵਾਂ ਬੱਚਾ ਲੈ ਕੇ ਆਓ। ਸੋ ਉਹ ਇਸ ਤਰੀਕੇ ਦੇ ਨਾਲ ਮਲਟੀਪਲ ਚੈਨਲਸ ਤੋਂ ਗੇਮ ਚੱਲਦੀ ਰਹਿੰਦੀ ਹੈ। ਬਟ ਮਾੜੀ ਨਹੀਂ ਹੈ, ਉਹ ਵੀ ਗੇਮ ਓਕੇ ਹੈ, ਕੋਈ ਸਮੱਸਿਆ ਨਹੀਂ ਹੈ। ਬਟ ਬਿਨਾਂ ਕਿਸੇ ਦੀ ਸਟੋਰੀ ਜਾਣੇ, ਜਿਹੜਾ ਬੰਦਾ ਤੁਹਾਡੇ ਕੋਲ ਤੁਹਾਡੀ ਸਟੋਰੀ ਚੰਗੀ ਤਰ੍ਹਾਂ ਪੁੱਛ ਨਹੀਂ ਰਿਹਾ, ਚੰਗੀ ਤਰ੍ਹਾਂ ਟਾਈਮ ਨਹੀਂ ਦੇ ਰਿਹਾ, ਉਹ ਤੁਹਾਡਾ ਸੁਪਨਾ ਨਹੀਂ ਪੂਰਾ ਕਰ ਸਕਦਾ।
ਜੀ।
ਸਿਰਫ ਇੰਨੀ ਕੁ ਹੀ ਗੱਲ ਜਿਹੜੀ ਹੈਗੀ ਹੈ ਉਹ ਢੁੱਕਦੀ ਹੈ ਕਿ ਵੀ ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ ਹੈ।
ਗੁਰਿੰਦਰ ਜੀ, ਇੱਕ ਚੀਜ਼ ਦੱਸੋ, ਜਿਵੇਂ ਤੁਸੀਂ ਅੰਬੈਸੀਆਂ ਦੀ ਮੀਟਿੰਗਸ ਦੇ ਵਿੱਚ ਵੀ ਜਾਂਦੇ ਹੋ, ਕਾਲਜ ਵੀ ਰਨ ਕਰ ਰਹੇ ਹੋ, ਬਤੌਰ ਕੰਸਲਟੈਂਟਸ ਵੀ ਚਾਰ ਦੇਸ਼ਾਂ 'ਚ ਰਹਿ ਕੇ ਆਏ ਹੋ। ਐਗਜ਼ਾਮਪਲ ਦੇ ਰਿਹਾ ਮੈਂ, ਕਈ ਵਾਰ ਇਹ ਲਿਖਿਆ ਆ ਜਾਂਦਾ ਕਿ ਸਾਨੂੰ ਨਹੀਂ ਲੱਗਦਾ ਕਿ ਤੁਸੀਂ ਪੜ੍ਹ ਕੇ ਵਾਪਸ ਆਓਗੇ ਕੈਨੇਡਾ ਤੋਂ, ਪਰ ਦੂਜੀ ਪਾਲਿਸੀ ਹੈ ਕਿ ਪੀਆਰ ਹੈ। You New Zealand the PR ਸੀਗੀ, ਆਸਟ੍ਰੇਲੀਆ ਦੇ ਵਿੱਚ ਵੀ ਪੀਆਰ ਹੋਊਗੀ ਜੀ, ਨਹੀਂ ਹੋਊਗੀ ਜੀ। ਇਹ ਪੀਆਰ ਦਾ ਮਸਲਾ ਨਹੀਂ, ਮੇਰਾ ਮਸਲਾ ਇਹ ਹੈ ਕਿ ਜਦੋਂ ਵੀਜ਼ਾ ਐਕਸੈਪਟ ਹੁੰਦਾ ਹੈ ਜਾਂ ਵੀਜ਼ਾ ਦਿੱਤਾ ਜਾਂਦਾ ਹੈ, ਵੀਜ਼ਾ ਅਫਸਰ ਦਾ ਮਾਈਂਡ ਸੈਟਅਪ ਕੀ ਹੁੰਦਾ ਹੈ, ਕਿਸ ਕਿਸ ਕੀ ਸੋਚਦੇ ਨੇ ਉਹ ਬੱਚੇ ਬਾਰੇ?
ਬਹੁਤ ਬਹੁਤ ਸੋਹਣਾ ਸਵਾਲ ਪੁੱਛਿਆ ਕਿ ਵੀ ਇੱਕ ਬੰਨੇ ਕਹਿੰਦੇ ਹਾਂ ਅਸੀਂ ਸਟੱਡੀ ਵਰਕ ਸੈਟਲ, ਅਸੀਂ ਕਹਿੰਦੇ ਹਾਂ ਕਿ ਵੀ ਜੀ ਸਾਨੂੰ ਬੰਦੇ ਚਾਹੀਦੇ ਹੈ, ਕਿ ਵੀ ਗਵਰਨਮੈਂਟ ਕਹਿ ਰਹੀ ਹੈ ਕਿ ਵੀ we are dying with the population, ਤੇ ਸਾਨੂੰ because of the population ਸਾਨੂੰ ਇੱਥੇ ਪਾਪੂਲੇਸ਼ਨ ਚਾਹੀਦੀ ਹੈ, ਸਾਨੂੰ ਇੱਥੇ ਸਟੂਡੈਂਟ ਦੇ ਜ਼ਰੀਏ ਬੰਦੇ ਚਾਹੀਦੇ ਹੈ ਜਾਂ ਇਮੀਗ੍ਰੈਂਟ ਬੰਦੇ ਚਾਹੀਦੇ ਹੈ। ਐਂਡ ਉਹਨਾਂ ਨੂੰ ਪਤਾ ਹੈ ਕਿ ਵੀ ਇਹ ਕੋਰਸ ਕੰਪਲੀਟ ਕਰਕੇ ਪਰਮਾਨੈਂਟ ਰੈਜ਼ੀਡੈਂਟ ਹੋਣਾ ਹੈ, ਫਿਰ ਵੀ ਪਰਪਸ ਆਫ ਵਿਜ਼ਿਟ ਦੇ ਉੱਤੇ ਰਿਜੈਕਸ਼ਨ ਲੱਗਦੀ ਹੈ। ਸੋ ਥੋੜਾ ਜਿਹਾ ਜਿਹੜੇ ਬੰਦੇ ਦੀ ਪਰਪਸ ਆਫ ਵਿਜ਼ਿਟ ਤੋਂ ਰਿਜੈਕਸ਼ਨ ਲੱਗਦੀ ਹੈ ਨਾ, ਕਿ ਪਰਪਸ ਆਫ ਵਿਜ਼ਿਟ, ਉਹਦਾ ਪਤਾ ਕੀ ਸਿਸਟਮ ਹੈ?
ਹੂੰ
ਦੁਬਾਰਾ ਅਪਲਾਈ ਕਰੋ। ਪਹਿਲੀ ਚੀਜ਼, ਜਾਂ ਯੂ ਐਸ ਏ ਦਾ ਐਪਲੀਕੇਸ਼ਨ ਰਿਜੈਕਟ ਹੈ, ਜਾਂ ਪੁਰਾਣੀ ਕੋਈ ਐਪਲੀਕੇਸ਼ਨ ਰਿਜੈਕਟ ਹੈਗੀ ਹੈ, ਜਾਂ ਜਿਹੜਾ ਕੋਰਸ ਸਿਲੈਕਸ਼ਨ ਹੈਗੀ ਹੈ ਉਹ ਕੋਰਸ ਰੈਲੇਵੈਂਸੀ ਨਹੀਂ ਹੈਗੀ। ਜੇ ਰੈਲੇਵੈਂਸੀ ਹੈ ਤਾਂ VISA OFFICER ਇਹਨੂੰ ਮੰਨ ਰਿਹਾ ਹੈ ਪ੍ਰੀਵੀਅਸ ਕ੍ਰੈਡੈਂਸ਼ੀਅਲਸ ਨੂੰ ਦੇਖਦੇ ਹੋਏ ਕਿ ਇਹ ਬੰਦਾ, this student is not able to understand and follow the course.
ਹੂੰ
Unfortunately ਜਿਹੜਾ ਉਹ ਫਾਰਮੈਟ ਹੈਗਾ ਵਾ ਕੈਨੇਡੀਅਨ ਰਿਫਿਊਜ਼ਲ ਦਾ, ਉਹਦੇ ਚੋਂ ਕਿਤੇ ਵੀ ਕਾਲਮ ਨਹੀਂ ਇਹ ਹੈਗਾ ਕਿ you are not able to understand and follow the course, ਇਸ ਕਰਕੇ ਮੈਂ ਤੇਰੀ ਐਪਲੀਕੇਸ਼ਨ ਰਿਜੈਕਟ ਕਰ ਰਿਹਾ ਹੈਗਾ ਵਾ। ਬਟ ਉਹਨੇ ਕਹਿਣਾ ਇੰਟੈਂਸ਼ਨ ਤੇਰੀਆਂ ਠੀਕ ਨਹੀਂ ਆ। ਪਰਪਸ ਆਫ ਵਿਜ਼ਿਟ, ਆਮ ਤੌਰ ਤੇ ਪਰਪਸ ਆਫ ਵਿਜ਼ਿਟ ਨੂੰ ਜਿੱਦਾਂ ਰਣਬੀਰ ਜੀ ਨੇ ਵੀ ਕੁਐਸਚਨ ਪੁੱਛਿਆ ਕਿ ਜੋੜਿਆ ਜਾਂਦਾ ਹੈ, ਸਾਨੂੰ ਨਹੀਂ ਲੱਗਦਾ ਤੂੰ ਮੁੜਨਾ, ਇਹ ਉਹ ਕਦੀ ਨਹੀਂ ਕਹਿ ਰਿਹਾ।
ਹੂੰ
ਉਹਦਾ ਮਤਲਬ ਹੈ ਪਰਪਸ ਆਫ ਵਿਜ਼ਿਟ, ਤੇਰਾ ਉੱਥੇ ਜਾਣ ਦਾ ਮਕਸਦ ਇਹ ਠੀਕ ਨਹੀਂ ਹੈ ਜੋ ਤੂੰ ਕਹਿ ਰਿਹਾ ਕਿ ਤੂੰ ਕਹਿ ਰਿਹਾ ਮੈਂ ਪੜ੍ਹਾਈ ਤੌਰ ਤੇ ਜਾ ਰਿਹਾ, ਸਟੂਡੈਂਟ ਤੌਰ ਤੇ ਜਾ ਰਿਹਾ, ਠੀਕ ਹੈ।
ਹੂੰ
ਤੇ ਉਹ ਜਿਹੜਾ ਸਟੂਡੈਂਟ ਤੌਰ ਤੇ ਜਾ ਰਿਹਾ, ਮਤਲਬ ਤੂੰ ਪੜ੍ਹਾਈ ਕਰੇਗਾ, ਤੇਰੀ ਕੋਰਸ ਸਿਲੈਕਸ਼ਨ ਠੀਕ ਨਹੀਂ, ਉਹਨੇ ਤੇ ਉਹ ਦੂਰ ਤੇ ਕਲੈਕਟ ਕਰ ਉੱਤੇ ਰਿਜੈਕਟ ਕਰਕੇ ਭੇਜ ਦੇਣਾ ਕਿ ਕੋਰਸ is not relevant. ਦੂਜਾ, ਕੋਰਸ ਤੇਰਾ ਰੈਲੇਵੈਂਟ ਹੈ, ਬਟ ਜਿਹਦੀ ਤੇਰੇ ਪੁਰਾਣੇ ਕ੍ਰੈਡੈਂਸ਼ੀਅਲਸ ਆ ਔਰ ਇਹ ਵਾਲਾ ਜਿਹੜਾ ਕੋਰਸ ਤੂੰ ਸਿਲੈਕਟ ਕੀਤਾ, ਇਹਦੇ ਨਾਲ ਤੈਨੂੰ ਉਹਨੂੰ VISA OFFICER ਨੂੰ ਨਹੀਂ ਲੱਗ ਰਿਹਾ ਕਿ ਤੂੰ ਜਾ ਕੇ ਕੋਰਸ ਨੂੰ ਅੰਡਰਸਟੈਂਡ ਕਰ ਪਾਏਗਾ, ਫੋਲੋ ਕਰੇਗਾ। ਹੁਣ ਇਹਦੇ ਗਾ ਕਿ ਮੈਂ ਕੋਰਸ ਚੇਂਜ ਕਰਕੇ ਦੁਬਾਰਾ ਕਰਦਾ? ਨਹੀਂ, ਕੋਰਸ ਰੈਲੇਵੈਂਟ ਹੈ ਤੇ ਬਿਲਕੁਲ ਚੇਂਜ ਨਹੀਂ ਕਰਨਾ, ਉਹਦੀ ਡਿਟੇਲ ਐਕਸਪਲੇਨੇਸ਼ਨ ਦੇਣੀ ਹੈ, ਐਕਸੈਪਟ ਕਰਨਾ ਹੈ।
ਹੂੰ
ਕਿਉਂਕਿ ਆਮ ਤੌਰ ਤੇ ਇਹਨੂੰ ਮੈਂ ਆਮ ਜੀਵਨ ਦੇ ਵਿੱਚ ਵੀ ਲੈ ਕੇ ਜਾਵਾਂਗਾ, ਅਸੀਂ ਗਲਤੀਆਂ ਕਰਦੇ ਹਾਂ, ਰੋਜ਼ ਗਲਤੀਆਂ ਕਰਦੇ ਹਾਂ। ਕੋਈ ਨਾ ਕੋਈ ਕਿਸੇ ਦਾ ਕਿਸੇ ਲਈ ਕੁਝ ਉਹਦੀ ਪਿੱਠ ਪਿੱਛੇ ਬੋਲਿਆ ਜਾਂਦਾ ਜਾਣੇ ਅਣਜਾਣੇ ਦੇ ਵਿੱਚ, ਕਿਸੇ ਵੇਲੇ ਕਿਸੇ ਦੀ ਜ਼ਿਆਦਾ ਤਾਰੀਫ ਹੋ ਜਾਂਦੀ ਹੈ, ਜਾਂ ਵੈਸੇ ਹੀ ਤੁਹਾਡੇ ਕੋਲ ਰੂਟੀਨ 'ਚ ਬਹੁਤ ਗਲਤੀਆਂ ਹੋ ਜਾਂਦੀਆਂ ਜਾਣੇ ਅਣਜਾਣੇ ਦੇ ਵਿੱਚ ਵੀ। ਬਟ ਜੇਕਰ ਤੁਸੀਂ ਆਪਣੀਆਂ ਗਲਤੀਆਂ ਨੂੰ ਆਇਡੈਂਟੀਫਾਈ ਕਰੋ ਐਂਡ ਐਕਸੈਪਟ ਕਰੋ, ਸਾਹਮਣੇ ਵਾਲੇ ਬੰਦੇ ਤੇ ਬਹਿਸ ਕਰਨ ਦੀ ਬਜਾਏ, ਪਰਦੇ ਪਾਉਣ ਦੀ ਬਜਾਏ, ਯਾਰ ਇਹ ਮੇਰੇ ਕੋਲ ਗਲਤੀ ਹੋਈ, ਮੈਂ ਮਾਫੀ ਚਾਹੁੰਦਾ ਇਸ ਚੀਜ਼ ਲਈ, ਕਿ ਵੀ ਆਪਾਂ ਅੱਗੇ ਦੇਖੀਏ ਕਿ ਅੱਗੇ ਕਿਸ ਤਰੀਕੇ ਵੱਧ ਸਕਦੇ ਹਾਂ, ਬਟ ਮੇਰਾ ਇਹ ਗਲਤੀ ਵੀ ਜਿਹੜੀ ਹੋਈ ਹੈ, ਆ ਮੇਰੀ ਇਹ ਰੀਜ਼ਨ ਹੈਗੇ ਸੀ ਕਿ ਵੀ ਜਿਸ ਕਰਕੇ ਗਲਤੀ ਹੋਈ, ਬਟ ਮੈਂ ਐਕਸੈਪਟ ਕਰਦਾ ਗਲਤੀ ਹੋਈ। ਉਹੀ ਚੀਜ਼ ਵੀਜ਼ਾ ਐਪਲੀਕੇਸ਼ਨ 'ਚ ਵੀ ਕਰਨ ਦੀ ਲੋੜ ਹੈ ਕਿ ਵੀ ਤੁਸੀਂ ਅੱਜ ਐਪਲੀਕੇਸ਼ਨ ਲਗਾ ਰਹੇ ਹੋ, ਕੋਰਸ ਰੈਲੇਵੈਂਸੀ ਹੈਗੀ ਹੈ, ਫਿਰ ਵੀ VISA OFFICER ਨੇ ਇੰਟੈਂਸ਼ਨ ਆਫ ਵਿਜ਼ਿਟ ਦੇ ਉੱਤੇ ਉਹ ਤੁਹਾਨੂੰ ਜਿਹੜਾ ਹੈਗਾ ਵਾ ਕਿ ਰਿਜੈਕਟ ਕਰਤਾ। ਉਹਦਾ ਮਤਲਬ ਇਹ ਨਹੀਂ ਕਿ ਕੋਰਸ ਖਰਾਬ ਹੈ, ਉਹਦਾ ਮਤਲਬ ਹੈ ਕਿ ਵੀ ਉਹਨੂੰ ਲੱਗਦਾ ਕਿ you are not able to understand and follow the course, ਕਿ ਜਿਹੜੀਆਂ ਇੰਟੈਂਸ਼ਨ ਅਸੀਂ ਉੱਥੇ ਬੰਦੇ ਚਾਹੁੰਦੇ ਆ, ਇਹ ਉਹ ਇੰਟੈਂਸ਼ਨਸ ਨਹੀਂ ਹੈ, ਤੂੰ ਪਹੁੰਚ ਹੀ ਨਹੀਂ ਪਾਏਗਾ ਉੱਥੇ, ਤੂੰ ਆਪਣਾ ਕੋਰਸ ਹੀ ਨਹੀਂ ਕੰਪਲੀਟ ਕਰ ਪਾਏਗਾ, ਵਰਕ ਪਰਮਿਟ ਹੀ ਨਹੀਂ ਮਿਲੇਗਾ।
ਹੂੰ
ਜਿਹੜਾ ਸਾਡਾ ਹੈਗਾ ਕਿ ਭਾਈ ਇੱਥੇ ਪਾਪੂਲੇਸ਼ਨ ਵਧੇ, ਜੈਨੂਇਨ ਸਟੂਡੈਂਟ ਆ ਕੇ ਪਰਮਾਨੈਂਟ ਰੈਜ਼ੀਡੈਂਟ ਹੋਵੇ, ਉਹ ਹੋ ਹੀ ਨਹੀਂ ਸਕਦਾ ਤੇਰੀ ਏਰ ਤੇ, ਜਿਸ ਕਰਕੇ ਇੰਟੈਂਸ਼ਨ ਆਫ ਵਿਜ਼ਿਟ ਤੇ ਉਹ ਰਿਜੈਕਟ ਕਰਕੇ ਭੇਜ ਦਿੰਦੇ ਆ।
ਹੂੰ
ਆਮ ਤੌਰ ਤੇ ਕੰਸਲਟੈਂਟ ਕੀ ਕਹਿੰਦਾ?
ਯਾਰ ਤੇਰੀ ਟਰੈਵਲ ਹਿਸਟਰੀ ਕਰਕੇ ਰਿਜੈਕਟ ਕਰਤਾ।
ਹੂੰ ਮੈਂ ਉਹੀ ਹੂੰ
ਭਾਈ ਉਹ ਟੂਰਿਸਟ ਵੀਜ਼ਾ ਨਹੀਂ ਅਪਲਾਈ ਕਰ ਰਹੇ, I'm sorry, student visa apply ਕਰ ਰਹੇ ਆ। ਫॉर ਗॉड ਸੇਕ, ਥੋੜਾ ਜਿਹਾ ਦਿਮਾਗ ਵੀ ਯੂਜ਼ ਕਰਨ ਦੀ ਲੋੜ ਹੈ। ਜਜ਼ਬਾਤ ਓਕੇ ਬਹੁਤ ਜ਼ਰੂਰੀ ਹੈ, ਬਟ ਜਜ਼ਬਾਤਾਂ ਦੇ ਨਾਲ ਦਿਮਾਗ ਨੂੰ ਸਵਾਣਾ ਨਹੀਂ, ਸਵਿਚ ਆਫ ਨਹੀਂ ਕਰਨਾ, ਸਵਿਚ ਔਨ ਰੱਖਣਾ ਹੈਗਾ ਵਾ। ਸੋ ਪਰਪਸ ਆਫ ਵਿਜ਼ਿਟ ਜਿਹੜਾ ਵਾ, that is only and only ਕਿ ਭਾਈ ਉਹਦੇ 'ਚ ਐਕਸਪਲੇਨੇਸ਼ਨ ਦੇ ਦਿਓ, ਮੈਂ ਇਹ ਵਾਲਾ ਕੋਰਸ ਕਿੱਦਾਂ ਕੰਪਲੀਟ ਕਰਾਂਗਾ, ਮੈਂ ਕਿੱਦਾਂ ਐਕਸਟਰਾ ਆਵਰਸ ਲਗਾਵਾਂਗਾ। ਬੜੇ ਉਹਦੇ ਫਾਰਮੈਟ ਹੈਗੇ ਆ। ਕੋਈ ਐਡਵਾਈਸ ਚਾਹੀਦੀ ਹੈ, ਤੁਸੀਂ ਆਪਣਾ ਰੋਹਿਤ ਨੂੰ ਜਾ ਕਰਕੇ ਮਿਲ ਸਕਦੇ ਹੋ ਐਂਡ ਸੀਕ ਐਡਵਾਈਸ ਕਿ ਜੀ ਮੈਂ ਅਪਲਾਈ ਨਹੀਂ ਕਰਨਾ ਤੁਹਾਡੇ ਕੋਲ, ਮੈਨੂੰ ਸਿਰਫ ਐਡਵਾਈਸ ਚਾਹੀਦੀ ਹੈ। He'll be more than happy to give you advice, and advice ਦੇ ਵੀ ਅਸੀਂ ਕੋਈ ਪੈਸੇ ਨਹੀਂ ਲੈਂਦੇ ਤੇ ਅਪਲਾਈ ਕਰਨ ਦੇ ਕੋਈ ਪੈਸੇ ਨਹੀਂ ਲੈਂਦੇ। ਪੈਸੇ ਲੈਂਦੇ ਆ, ਸਾਰਿਆਂ ਨਾਲੋਂ ਜ਼ਿਆਦਾ ਲੈਂਦੇ ਆ, ਬਟ ਜਿਸ ਦਿਨ ਵੀਜ਼ਾ ਲੱਗਦਾ ਉਸ ਦਿਨ ਲੈਂਦੇ ਆ। ਕਿ ਵੀ ਪਹਿਲੇ ਕਿਸੇ ਦੇ ਨਾਲ ਉਹ ਕਹਿ ਲਓ ਨਾ ਕਿ ਵੀ ਪਿੱਠ ਪਿੱਛੇ ਛੁਰੀਆਂ ਨਹੀਂ ਮਾਰਦੇ, ਮਿੱਠੇ ਮਿੱਠੇ ਮੰਨ ਗਿਆ ਬੇਟੇ ਆ ਮੇਰੇ ਬੇਟੇ, ਆਪਾਂ ਨੂੰ ਕਰਨਾ ਉਹ ਨਹੀਂ ਆਉਂਦਾ ਕਿ ਵੀ ਇਹ ਬਿਜ਼ਨਸ ਹੈ ਬਟ ਕਿਸੇ ਦਾ ਸੁਪਨਾ ਹੈ, ਜਿਸ ਕਰਕੇ ਕਹੀਦਾ ਯੋਰ ਡ੍ਰੀਮ ਆਵਰ ਕਮਿਟਮੈਂਟ। ਮੈਂ ਮਤਲਬ ਜਿੱਦਾਂ ਕਹਿ ਲਓ ਕੋਈ ਵੀ ਬੰਦਾ, ਉਹ ਚਾਹੇ ਇਸ ਮੰਚ ਤੋਂ ਸ਼ੋਅ ਕਰ ਰਿਹਾ, ਅਖਬਾਰ 'ਚ ਐਡ ਕਰ ਰਿਹਾ, ਕੋਈ ਵੀ ਇਹ ਉਹ ਸੰਸਥਾ ਨਹੀਂ ਚਲਾ ਰਿਹਾ ਜਾਂ ਕੋਈ ਸੇਵਾ ਨਹੀਂ ਕਰ ਰਿਹਾ, it's a business for everybody. But business ਦੇ ਐਥਿਕਸ ਹੁੰਦੇ ਆ, ਕੁਝ ਰੂਲਸ ਹੁੰਦੇ ਆ ਕਿ ਭਾਈ ਮੈਂ ਇੱਕ ਮੋਬਾਈਲ ਫੋਨ ਲੈਣ ਲਈ ਜਾ ਰਿਹਾ, ਬੰਦੇ ਨੂੰ ਮੋਬਾਈਲ ਫੋਨ ਦਿੱਤਾ, ਪੈਸੇ ਦਿੱਤੇ, ਆ ਗਿਆ। ਇਹ ਕਿਤੇ ਨਹੀਂ ਹੁੰਦਾ ਜੀ ਪੈਸੇ ਦੇ ਦਿੱਤੇ, ਮੋਬਾਈਲ ਵੀ ਨਹੀਂ ਮਿਲਿਆ ਤੇ ਸਿਰਫ ਕਹਾਣੀ ਸੁਣ ਕੇ ਵਾਪਸ ਆ ਗਏ। ਤੁਸੀਂ ਆਪਣਾ ਕੇਸ ਦੇ ਰਹੇ ਹੋ, ਇੱਕ ਪਾਰਟਨਰਸ਼ਿਪ ਚਾਹ ਰਹੇ ਹੋ। ਆਮ ਤੌਰ ਤੇ ਅਸੀਂ ਕਹਿੰਦੇ ਨਾ ਕਿ ਵੀ ਪੁਰਾਣੇ ਜ਼ਮਾਨੇ ਕਹਿੰਦੇ ਜਿਹਨੇ ਧੀ ਦੇਤੀ ਉਹਨੇ ਸਭ ਕੁਝ ਦੇਤਾ, ਕੰਨਿਆਦਾਨ ਹੀ ਸਭ ਤੋਂ ਵੱਡਾ ਦਾਨ।
ਜੀ ਹੂੰ ਹੂੰ
ਉਹ ਯਾਰ ਜਿਹੜੇ ਬੰਦੇ ਨੇ ਤੁਹਾਨੂੰ ਆਪਣਾ ਕੇਸ ਦੇਤਾ, ਆਪਣੀ ਜ਼ਿੰਦਗੀ ਤੁਹਾਡੇ ਹੱਥ 'ਚ ਦੇਤੀ, ਉਹ ਤੁਹਾਨੂੰ ਪ੍ਰੋਸੈਸਿੰਗ ਫੀਸ ਵੀ ਨਾਲ ਦੇ ਦੇ, ਕਿਉਂਕਿ ਤੁਹਾਡੇ ਦਫ਼ਤਰ ਦੇ ਖਰਚੇ ਗਏ।
ਹੂੰ
ਤੁਸੀਂ ਦੱਸੋ ਜੀ ਕਿਹੜੀਆਂ ਵਕਾਲਤਾਂ ਕੀਤੀਆਂ ਹੋਈਆਂ ਵਾ ਤੇ ਕਿਹੜੇ ਤੁਸੀਂ ਬਾਰ ਕੌਂਸਲਾਂ ਦੇ ਵਿੱਚ ਜਾ ਕਰਕੇ ਆਪਣੀਆਂ ਫੀਸਾਂ ਭਰਦੇ ਹੋ ਤੇ ਕਿਹੜੀਆਂ ਅੰਬੈਸੀਆਂ ਤੁਹਾਨੂੰ ਵੀਜ਼ਾ ਪ੍ਰੈਜ਼ੈਂਟ ਕਰਨ ਦੀ ਤੁਹਾਡੇ ਕੋਲ ਈਅਰਲੀ ਫੀਸ ਲੈ ਰਹੀ ਹੈ ਕਿ ਵੀ ਜਿਹੜਾ ਉੱਥੇ ਕਾਲਜ ਚੱਲਦੇ ਆ, ਕਾਲਜ ਦੀਆਂ ਇੱਕ ਈਅਰਲੀ ਫੀਸ ਹੈ, ਸਾਰੇ ਇੱਕ ਸੈਟਅਪ ਦਾ ਇੱਕ ਕਾਸਟ ਹੈ।
ਜੀ
ਬੱਚਾ ਉੱਥੇ ਆ ਕਰਕੇ ਪੜ੍ਹਦਾ, ਉਹ ਪੜ੍ਹਦਾ ਵਾ ਤੇ ਉਹ ਪੈਸੇ ਦਿੰਦਾ, ਉਹਨੂੰ ਨਹੀਂ ਚੰਗਾ ਲੱਗਦਾ ਉਹ ਰਿਫੰਡ ਲੈ ਲੈਂਦਾ। ਇੱਥੇ ਕੀ ਹੁੰਦਾ ਭਾਈ, ਆਪਣਾ ਉਹ ਕੁਝ ਹੋਇਆ ਜਾਂ ਨਹੀਂ ਹੋਇਆ, ਭਾਈ ਆਪਣਾ ਘਰ ਪੂਰਾ ਹੋਣਾ ਚਾਹੀਦਾ। ਉਹ ਇਸੇ ਕਰਕੇ ਤੁਸੀਂ ਦੇਖੋ, ਤੁਸੀਂ ਜਿਹੜੇ ਵੀ ਸ਼ਹਿਰ 'ਚ ਰਹਿ ਰਹੇ ਹੋ, ਉਹ ਸ਼ਹਿਰ ਨੂੰ ਪੰਜ ਸਾਲ ਪਹਿਲੇ ਦੇਖ ਲਓ, ਚਾਰ ਸਾਲ ਪਹਿਲੇ ਦੇਖ ਲਓ, ਤਿੰਨ ਸਾਲ ਪਹਿਲੇ ਦੇਖ ਲਓ, ਅੱਜ ਦੇਖ ਲਓ, ਹਰ ਸਾਲ ਕੰਸਲਟੈਂਟ ਦੀ ਤਾਦਾਦ ਵਧੀ ਹੈ। ਉਹ ਜਿੰਨੇ ਮੈਂ ਕਹਿੰਦਾ ਕਿ ਵੀ ਉਹ ਮੈਂ ਮਾਫੀ ਚਾਹੁੰਦਾ ਕਿ ਵੀ ਨੋ ਅਫੈਂਸਿਸ, ਕਿਸੇ ਉਹਦੇ ਉੱਤੇ ਇਸ਼ਾਰਾ ਨਹੀਂ ਹੈ। ਉਹ ਜਿਹੜੇ ਬੰਦੇ ਦਾ ਆਪਣਾ ਵੀ ਵੀਜ਼ਾ ਕਈ ਵੇਲੇ ਰਿਜੈਕਟ ਹੁੰਦਾ, ਉਹ ਕਹਿੰਦਾ ਚੱਲ ਯਾਰ ਇਹ ਇਹ ਇਹੀ ਕਾਰੋਬਾਰ ਖੋਲ੍ਹ ਲਓ।
ਹਾਂ ਯਾ ਬਿਲਕੁਲ ਬਿਲਕੁਲ।
ਉਹ ਜਿਹੜਾ ਬੰਦਾ ਕਹਿੰਦਾ ਕਿ ਯਾਰ ਉਹ ਬਾਹਰ ਗਿਆ ਸੀ, ਦਿਲ ਨਹੀਂ ਲੱਗਾ, ਕੰਮ ਬੜਾ ਮਿਹਨਤ ਵਾਲਾ ਕਰਨਾ ਪਿਆ, ਉਹਨੇ ਵੇਖਿਆ ਇਹ ਤੇ ਸਕੀਮ ਹੀ ਬੜੀ ਵਧੀਆ, ਇੰਡੀਆ ਵਾਪਸ ਆਓ ਜੀ, ਇਹ ਕੰਮ ਖੋਲ੍ਹੋ। ਇਹ ਉਹ ਫਿਰ ਦੂ ਤੀਸਰਾ ਜਿਹੜਾ ਹੈਗਾ ਵਾ ਕਿ ਵੀ ਹੋਰ ਕੋਈ ਕੰਮ ਕਾਰ ਹੈ ਨਹੀਂ, ਜਾਂ ਜਿਹੜਾ ਕੰਮ ਕਾਰ ਕਰ ਰਹੇ ਹੋ ਫਲॉਪ ਹੋ ਗਿਆ, ਚਲੋ ਜੀ ਇਹ ਵਾਲਾ ਕੰਮ ਕਾਰ ਕਰ ਲਓ। ਯਾਰ there was a time ਕਿ ਵੀ ਜਦੋਂ ਬਹੁਤ ਜ਼ਿਆਦਾ ਮੈਂ ਕਹਿੰਦਾ ਕਿ ਵੀ ਗੂਗਲ ਵਗੈਰਾ ਦੇ ਉੱਤੇ, ਰਿਸਰਚ ਦੇ ਉੱਤੇ ਮਤਲਬ ਇੰਨੀਆਂ ਚੀਜ਼ਾਂ ਅਵੇਲੇਬਲ ਨਹੀਂ ਸੀ। ਅੱਜ ਇਹ ਕਿਉਂ ਗਿਣਤੀ ਵੱਧ ਰਹੀ? ਕਿਉਂਕਿ everything is available on the Google.
Everything is available on the internet. ਤੁਸੀਂ ਕਿਸੇ ਵੀ ਕੰਟਰੀ ਦਾ ਕੋਈ ਵੀ ਸੈਕਸ਼ਨ, ਤੁਹਾਡੀ ਰਿਫਿਊਜ਼ਲ ਆਈ ਹੈ ਨਾ ਆ ਫਲਾਣੇ ਫਲਾਣੇ ਸੈਕਸ਼ਨ 'ਚ, ਉਹ ਸੈਕਸ਼ਨ ਨੂੰ ਸਿਰਫ ਗੂਗਲ ਤੇ ਟਾਈਪ ਕਰ ਦਿਓ, what is the meaning of this section in according to the Canadian immigration law or according to the Australian immigration law, ਤੁਹਾਡੇ ਕੋਲ ਡਿਟੇਲ ਆ ਜਾਏਗੀ। ਸਿਰਫ ਤੁਹਾਨੂੰ ਪੜ੍ਹਨਾ ਆਉਣਾ ਚਾਹੀਦਾ ਵਾ, ਉਹਦੀ ਟਰਾਂਸਲੇਸ਼ਨ ਤੁਹਾਨੂੰ ਆਉਣੀ ਚਾਹੀਦੀ ਹੈ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਗੀ। ਸੋ ਉਹ ਆਪਾਂ ਗੱਲ ਕਰਦੇ ਪਏ ਸੀ ਕਿ ਵੀ ਜਿਹੜੇ ਬੰਦੇ ਨੇ ਆਪਣੀ ਜ਼ਿੰਦਗੀ ਤੁਹਾਡੇ ਹੱਥ 'ਚ ਦੇ ਦਿੱਤੀ, ਭਾਈ ਉਹਨੂੰ ਕੋਲੋਂ ਪੈਸੇ ਵੀ ਅਸੀਂ ਮੰਗਦੇ ਪਏ ਹਾਂ। ਮਤਲਬ ਹਰ ਬੰਨੇ ਉਹ ਅਸੀਂ ਉਹ ਦੋ ਧਾਰੀ ਟੋਕਾ ਫੜਿਆ ਹੈ ਕਿ ਵੀ ਜਿਹੜਾ ਆਂਦਾ ਹੀ ਛਿੱਲੀ ਜਾਂਦੇ ਪਿਆ। ਭਾਈ ਬੱਚਾ ਤੁਹਾਡੇ ਕੋਲ ਵੀਜ਼ਾ ਲੈਣ ਲਈ ਆਇਆ, ਐਂਡ ਮੈਂ ਇਹ ਕੰਸਲਟੈਂਟ ਨੂੰ ਕੋਈ ਲੋੜ ਨਹੀਂ ਮੈਨੂੰ ਐਡਵਾਈਸ ਕਰਨ ਦੀ, ਸਟੂਡੈਂਟ ਦੀ ਹੈ ਕਿ ਭਾਈ ਤੁਸੀਂ ਪਾਰਟਨਰਸ਼ਿਪ ਕ੍ਰੀਏਟ ਕਰਨੀ ਹੈ ਕਿ ਭਾਈ ਮੈਂ ਆਪਣੀ ਜ਼ਿੰਦਗੀ ਤੇਰੇ ਹਵਾਲੇ ਕਰ ਰਿਹਾ, ਤੂੰ ਅੱਜ ਜੇਕਰ ਐਡਵਾਂਸ ਕਹਿੰਦਾ ਦਸ ਹਜ਼ਾਰ ਦੇ, ਵੀਹ ਹਜ਼ਾਰ ਦੇ, ਪੱਚੀ ਹਜ਼ਾਰ ਦੇ, ਐਮਬੈਸੀ ਫੀਸ ਦੇ, ਇਹ ਕਰ ਉਹ ਕਰ, ਮੇਰਾ ਟੋਟਲ ਜੇਕਰ ਲਾਸ ਹੋਏਗਾ ਲੱਖ ਡੇਢ ਲੱਖ ਦਾ ਹੈਗਾ, ਮੈਂ ਤੈਨੂੰ ਤਿੰਨ ਲੱਖ ਦੇਣ ਨੂੰ ਤਿਆਰ ਆ, ਮੈਂ ਦੂਣੇ ਪੈਸੇ ਦੇ ਦੂੰਗਾ, ਬਟ ਮੇਰਾ ਨੁਕਸਾਨ ਨਹੀਂ ਹੋਣਾ ਚਾਹੀਦਾ। ਜੇਕਰ ਵੀਜ਼ਾ ਨਹੀਂ ਲੱਗਾ ਨਾ ਤੇ ਤੇਰਾ ਵੀ ਨੁਕਸਾਨ ਹੋਣਾ ਚਾਹੀਦਾ, because you are accepting this file. ਕਿਉਂਕਿ ਅੱਜ ਅਸੀਂ ਕਹਿੰਦੇ ਆ ਅਸੀਂ ਫਾਈਲ ਐਕਸੈਪਟ ਕਰ ਲਈ, ਜਦੋਂ ਵੀਜ਼ਾ ਨਹੀਂ ਲੱਗਦਾ ਉਦੋਂ ਕਹਿੰਦੇ ਓਹੋ ਬੇਟਾ ਤੇਰੇ ਨਾ ਇੱਕ ਚੋਂ ਪੰਜ ਬੈਂਡ ਸੀਗੇ ਨਾ, ਤੁਸੀਂ ਆਈਲੈਟਸ ਦੁਬਾਰਾ ਕਰਕੇ ਆਓ ਜਾਂ ਕੰਟਰੀ ਚੇਂਜ ਕਰ ਦਿੰਦੇ ਆ। ਭਾਈ ਉਸ ਟਾਈਮ ਤੇ ਸੁੱਤੇ ਸੀ ਜਦੋਂ ਤੁਸੀਂ ਫਾਈਲ ਲਿੱਤੀ ਸੀਗੀ, ਅੱਜ ਤੁਸੀਂ ਰਿਜੈਕਟ ਹੋਣ ਤੋਂ ਬਾਅਦ ਕੀੜਾ ਕਿੱਦਾਂ ਪਾ ਸਕਦੇ ਹੋ?
ਹੂੰ
ਔਰ ਜਦੋਂ ਐਕਸੈਪਟ ਕੀਤੀ ਸੀ, ਸੈਮੀਨਾਰ ਦੇ ਉੱਤੇ ਫਾਈਲਾਂ ਇਕੱਠੀਆਂ ਕਰਨ ਦਾ ਟਾਰਗੇਟ ਸੀ, ਉਦੋਂ ਇਹ ਫਾਈਲ ਦੇ ਉੱਤੇ ਪੰਜ ਬੈਂਡ ਜਾਂ ਸਾਢੇ ਪੰਜ ਬੈਂਡ ਕਿਉਂ ਨਹੀਂ ਸੀ ਆਏ?
ਸਾਰਾ ਦਿਖਦਾ ਸੀ ਉਦੋਂ ਵੀ।
ਐਂਡ ਉਦੋਂ ਬੱਚੇ ਨੇ ਇਹ ਚੀਜ਼ ਪੁੱਛੀ ਕਿ ਜੀ ਮੇਰਾ ਹੋ ਜਾਏਗਾ, ਉਦੋਂ ਕਹਿੰਦਾ ਹਾਂਜੀ ਜੀ ਹੋ ਜਾਏਗਾ ਜੀ, ਕੋਈ ਪ੍ਰੋਬਲਮ ਨਹੀਂ ਹੈ, ਸਾਡੇ ਪਿਛਲੇ ਹਫਤੇ ਇੱਦਾਂ ਦੇ ਵੀਜ਼ੇ ਆਏ। ਤੇ ਜਦੋਂ ਉਹਦਾ ਵੀਜ਼ਾ ਰਿਜੈਕਟ ਹੋ ਗਿਆ ਤੇ ਉਦੋਂ ਕਿਹਾ ਗਿਆ ਬੇਟਾ ਥੋੜਾ ਸੁਧਾਰ ਲਓ, ਅੱਜ ਕੱਲ੍ਹ ਹੋਰ ਨਾ ਤੁਹਾਨੂੰ ਪਤਾ ਕਿੰਨਾ ਰਸ਼ ਆ ਰਿਹਾ, ਤੁਸੀਂ ਰੋਜ਼ ਟੀਵੀਆਂ ਦੇ ਉੱਤੇ ਔਰ ਤੇ ਨਿਊਜ਼ਪੇਪਰ ਤੇ ਦੇਖਦੇ ਹੋ।
ਹੂੰ
ਯਾਰ ਉਹ ਬੱਚਾ ਤੁਹਾਡੇ ਕੋਲ ਸਵਾਲ ਵੀ ਨਹੀਂ ਪੁੱਛਦਾ। ਐਂਡ ਐਕਚੁਅਲ ਮੈਂ ਸਾਰੇ ਸਟੂਡੈਂਟਸ ਨੂੰ ਇਹ ਕਹਿੰਦਾ ਕਿ ਵੀ ਤੁਸੀਂ ਸਵਾਲ ਵੀ ਨਹੀਂ ਪੁੱਛਦੇ ਜੇਕਰ ਤੁਹਾਡਾ ਪੈਸਾ ਨਹੀਂ ਨੁਕਸਾਨ ਹੋਇਆ, ਕਿ ਭਾਈ ਮੈਂ ਕੋਸ਼ਿਸ਼ ਕਰਨਾ ਚਾਹੁੰਦਾ, ਕੀ ਤੂੰ ਮੇਰਾ ਹੱਥ ਫੜ ਕੇ ਕੋਸ਼ਿਸ਼ ਕਰੂੰਗਾ?
ਹੂੰ
ਜੇ ਤੂੰ ਮੇਰਾ ਹੱਥ ਫੜ ਕੇ ਕੋਸ਼ਿਸ਼ ਕਰੇਂਗਾ ਤੇ ਮੈਂ ਤੇਰੇ ਨਾਲ ਚੱਲਣ ਦਾ, ਟਾਈਮ ਮੇਰਾ ਪੈਸਾ ਤੇਰਾ। ਮੈਨੂੰ ਨਹੀਂ ਲੱਗਦਾ ਕਿਤੇ ਵੀ ਕੋਈ ਸਮੱਸਿਆ ਵਾਲੀ ਉਹ ਹੈਗੀ ਹੈ ਕੋਈ ਕੰਪਲੇਂਟ।
ਬਿਲਕੁਲ ਠੀਕ ਹੈ।
ਅੱਜ ਜਿਹੜੇ ਅਸੀਂ ਰੋਜ਼ ਦੇਖਦੇ ਹਾਂ ਕਿ ਜੀ ਇੰਨੇ ਪਰਚੇ ਹੋ ਗਏ, ਇੰਨੇ ਠੱਗ ਟਰੈਵਲ ਏਜੰਟ ਫੜੇ ਗਏ। ਜੇਕਰ ਪੈਸੇ ਦਾ ਕਾਰੋਬਾਰ ਹੈ ਕਿ ਭਾਈ ਬਿਜ਼ਨਸ ਹੈ, ਬਿਜ਼ਨਸ ਕਿਸ ਚੀਜ਼ ਦਾ? ਕਿ ਸਟੂਡੈਂਟ ਆਪ ਵੀਜ਼ਾ ਅਪਲਾਈ ਕਰਨ ਤੋਂ ਡਰਦਾ ਹੈ, ਇਹੀ ਕਾਰੋਬਾਰ ਹੈ, ਡਰਦਾ ਹੈ ਕਿ ਵੀ ਸਟੂਡੈਂਟ ਨੂੰ ਆਪ ਨੂੰ ਸਮਝ ਨਹੀਂ ਗਈ ਕਿ ਮੈਂ ਕਿੱਦਾਂ ਵੀਜ਼ਾ ਅਪਲਾਈ ਕਰਾਂ, ਉਹ ਅਲੜ ਹੈ, ਉਹਨੂੰ ਇਸ ਚੀਜ਼ ਬਾਰੇ ਨੌਲੇਜ ਨਹੀਂ, ਉਹ ਐਕਸਪੀਰੀਅੰਸ ਭਾਲਦਾ ਕਿ ਕੋਈ ਐਕਸਪੀਰੀਅੰਸ ਬੰਦਾ ਮੇਰੇ ਕੋਲ ਆਵੇ ਕਿ ਜਿਹੜਾ ਮੇਰੀ ਫਾਈਲ ਪ੍ਰੈਜ਼ੈਂਟ ਕਰੇ, ਇਸੇ ਚੀਜ਼ ਦੇ ਪੈਸੇ ਦੇਣੇ ਉਹਨੇ।
ਬਸ।
ਭਾਈ ਉਹ ਲੱਖ ਦੀ ਬਜਾਏ ਦੋ ਲੱਖ ਲੈ ਲਓ, ਤਿੰਨ ਲੱਖ ਲੈ ਲਓ, ਚਾਰ ਲੱਖ ਲੈ ਲਓ, ਬਟ ਇਹ ਵੀ ਨਹੀਂ ਕਿ ਵੀਹ ਲੱਖ ਲੈ ਲਓ ਆਫ ਕੋਰਸ, ਠੀਕ ਹੈ। ਕਿ ਵੀ ਉਹ ਜਿਹੜਾ ਵਾ ਕਿ ਵੀ ਸਟੂਡੈਂਟ ਨੇ ਆਪਣੀ ਜ਼ਿੰਦਗੀ ਫੜਾਤੀ, ਲੈ ਫੜ ਭਰਾ ਕਰ, ਚਾਰ ਗੁਣਾ ਪੈਸੇ ਲੈ ਲਾ, ਦੋ ਗੁਣਾ ਪੈਸੇ ਲੈ ਲਾ, ਮੈਂ ਵੀਜ਼ਾ ਲੈਣ ਆਇਆ ਕਿ ਤੂੰ ਮੇਰਾ ਵੀਜ਼ਾ ਪ੍ਰੈਜ਼ੈਂਟ ਕਰ। ਮੈਨੂੰ ਨਹੀਂ ਪਤਾ ਮੇਰੀ ਤਕਦੀਰ 'ਚ ਦਾਣਾ ਪਾਣੀ ਲਿਖਿਆ ਕਿ ਨਹੀਂ ਲਿਖਿਆ, ਤੂੰ ਮੇਰੀ ਤਕਦੀਰ ਦਾ ਖਾਣਾ ਕਿ ਮੈਂ ਤੇਰੀ ਤਕਦੀਰ ਦਾ ਖਾਣਾ, you never know. But ਬੱਚਾ ਅਲਟੀਮੇਟ ਰਿਜ਼ਲਟ ਇਹ ਲੈਣਾ ਹੈ, on the top of that guidance ਲੈਣ ਲਈ ਆਇਆ ਕਿ ਭਾਈ ਮੇਰਾ ਉੱਥੇ ਜਾ ਕੇ ਫਿਊਚਰ ਕਿੱਦਾਂ ਦਾ ਹੋਏਗਾ, ਮੈਨੂੰ ਇਹ ਵਾਲੀ ਚੀਜ਼ਾਂ ਦੀ ਸਪੋਰਟ ਮਿਲੇਗੀ ਕਿ ਨਹੀਂ ਮਿਲੇਗੀ, ਮੈਂ ਆਸਟ੍ਰੇਲੀਆ ਜਾ ਰਿਹਾ, ਕੈਨੇਡਾ ਜਾ ਰਿਹਾ, ਯੂਕੇ ਜਾ ਰਿਹਾ, ਕਿ ਵੀ ਤੁਹਾਡਾ ਉੱਥੇ ਆਫਿਸ ਹੈ, ਮੈਨੂੰ ਸਪੋਰਟ ਕਰੋਗੇ ਜਾਂ ਨਹੀਂ ਕਰੋਗੇ।
ਤੁਸੀਂ ਹੁਣੇ ਯੂਕੇ ਦੀ ਗੱਲ ਕੀਤੀ, ਸਮਾਂ ਤਾਂ ਅਲਾਉ ਨਹੀਂ ਕਰ ਰਿਹਾ ਕਿ ਡਿਟੇਲ 'ਚ ਗੱਲ ਕਰੀਏ, ਦੋ ਹੀ ਮਿੰਟ ਬਚੇ ਨੇ। ਜਿਵੇਂ ਇੱਕ ਸਾਈਕਲ ਚੱਲਦਾ ਹੁੰਦਾ ਨਾ, ਫਿਰ ਕੈਨੇਡਾ ਨੇ ਵੀਜ਼ਾ ਦਿੱਤਾ, ਅੱਜ ਆਸਟ੍ਰੇਲੀਆ ਨੇ ਦਿੱਤਾ, ਕੱਲ੍ਹ ਯੂਕੇ ਨੇ ਦਿੱਤਾ। ਹੁਣ ਯੂਕੇ ਬਾਰੇ ਵੀ ਖਬਰ ਹੈ ਕਿ ਰਿਊਮਰ ਹੈ, ਪਤਾ ਨਹੀਂ, ਕਿ ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ ਹੋ ਰਹੀ ਹੈ ਇਸ ਵਕਤ।
ਛੋਟੀ ਜਿਹੀ ਇੱਕ ਚੀਜ਼ ਦੱਸ ਦਾਂਗਾ ਜੇ ਸਮਾਂ ਅਲਾਉ ਨਹੀਂ ਕਰ ਰਿਹਾ। ਯੂਕੇ ਦਾ ਦੋ ਹਜ਼ਾਰ ਉੱਨੀ ਚ ਬਹੁਤ ਜ਼ਿਆਦਾ ਵੀਜ਼ੇ ਅਪਲਾਈ ਨਹੀਂ ਕੀਤੇ, ਦਸ ਵੀਜ਼ੇ ਅਪਲਾਈ ਕੀਤੇ ਤੇ ਦਸ ਦੇ ਦਸ ਵੀਜ਼ੇ ਆਏ, ਵਿਚ ਮੀਨਸ ਹੰਡਰਡ ਪਰਸੈਂਟ ਇਸ ਵੇਲੇ ਅੱਜ ਤੱਕ ਮਾਰਚ ਦੋ ਹਜ਼ਾਰ ਉੱਨੀ ਤੱਕ ਕਿ ਵੀ ਹੰਡਰਡ ਪਰਸੈਂਟ ਸਕਸੈਸ ਰੇਟ ਹੈ। ਬਟ ਇਹਦਾ ਇਹ ਮਤਲਬ ਨਹੀਂ ਹੰਡਰਡ ਪਰਸੈਂਟ ਸਕਸੈਸ ਰੇਟ ਹੈ ਕਿ ਉਹ ਗਰੰਟੀ ਹੈ ਕਿ ਹਰ ਕਿਸੇ ਦਾ ਵੀਜ਼ਾ ਲੱਗ ਜਾਏਗਾ। ਤੁਹਾਡੇ ਬਾਰ੍ਹਵੀਂ ਕੀਤੀ ਹੋਈ ਹੈ, ਦੋ ਹਜ਼ਾਰ ਸੋਲਾਂ ਚ ਕੀਤੀ ਹੈ, ਸਤਾਰਾਂ ਚ ਕੀਤੀ ਹੈ, ਅਠਾਰਾਂ ਚ ਕੀਤੀ ਹੈ, ਆਇਲਸ ਦੇ ਵਿੱਚ ਛੇ ਬੈਂਡ ਹੈਗੇ ਆ, ਓਵਰਆਲ ਯੂਕੇ ਚ ਇੱਕ ਸੌ ਬਾਰਾਂ ਯੂਨੀਵਰਸਿਟੀਆਂ, ਅਪਲਾਈ ਕਰ ਲਓ। ਬ੍ਰੈਕਸਿਟ ਬਸ ਉਹ ਲਾਸਟ ਸਟੇਜ ਤੇ ਹੈ, ਹੁਣ ਇਹ ਯੂਰਪ ਐਂਡ ਯੂਕੇ ਦਾ ਆਪਸ ਚ ਡਿਵੋਰਸ ਹੋ ਜਾਣਾ।
ਹੂੰ
ਜਦੋਂ ਡਿਵੋਰਸ ਹੋਣਾ, ਤਿੰਨ ਹੀ ਮਾਧਿਅਮ ਤੋਂ ਜਿਹੜਾ ਹੈਗਾ ਵਾ ਕਿ ਵੀ ਉੱਥੇ ਯੂਕੇ ਨੂੰ ਪੈਸਾ ਮਿਲਦਾ ਹੈ। ਪਹਿਲਾ ਟੂਰਿਜ਼ਮ, ਦੂਜਾ ਬਿਜ਼ਨਸ, ਤੀਜਾ ਇੰਟਰਨੈਸ਼ਨਲ ਐਜੂਕੇਸ਼ਨ, ਜਿਹੜਾ ਕਿ ਅੱਜ ਤੱਕ ਯੂਰਪ ਤੋਂ, ਹੁਣ ਜਦੋਂ ਦਾ ਇੰਡੀਆ ਦੋ ਹਜ਼ਾਰ ਬਾਰਾਂ ਤੋਂ ਔਨਵਰਡਸ ਜੇ ਦੇਖ ਲਿਆ, ਚਾਈਨਾ ਤੋਂ ਸਟੂਡੈਂਟ ਉੱਥੇ ਆ ਰਿਹਾ ਇੰਗਲਿਸ਼ ਪੜ੍ਹਨ ਵਾਸਤੇ।
ਜੀ
ਹੁਣ ਯੂਨੀਵਰਸਿਟੀਜ਼ ਦੀ ਵੀ ਬੱਸ ਹੋ ਗਈ ਕਿ ਵੀ ਯੂਰਪ ਵੀ ਬੰਦ ਕਰਤਾ, ਹੁਣ ਇੰਟਰਨੈਸ਼ਨਲ ਜਿਹੜੀਆਂ ਕੰਟਰੀਆਂ ਪਾਪੂਲੇਟਡ ਹੈਗੀਆਂ, ਮੈਂ ਜਿਹੜੀਆਂ ਕੰਟਰੀਆਂ 'ਚ ਮੇਜਰ ਵੋਲਿਊਮ ਹੈ, which is India, which is South East Asia ਪੂਰਾ ਲੈ ਲਾਂਗਾ ਮੈਂ, ਚਾਈਨਾ ਲੈ ਲਾਂਗਾ, ਰਾਈਟ?
ਜੀ
ਇੱਥੋਂ ਸਟੂਡੈਂਟ ਚਾਹੀਦੇ ਆ। ਉਹ ਸਟੂਡੈਂਟ ਉਹਦੀ ਉਹਨਾਂ ਦੀ ਇੱਕੋ ਡਿਮਾਂਡ ਆ, post graduate work permit. Scotland 'ਚ ਅੱਜ ਚਾਲੂ ਹੋ ਚੁੱਕਾ ਹੈ, ਸਟੂਡੈਂਟ ਜਾਣਾ ਚਾਲੂ ਹੋ ਚੁੱਕਾ ਹੈ। ਜਿਹੜੇ ਸਟੂਡੈਂਟ ਅੱਜ ਕਹਿੰਦੇ ਆ ਕਿ ਬਾਰ੍ਹਵੀਂ ਕੀਤੀ ਹੈ ਕਿ ਭਾਈ ਮੈਨੂੰ ਯੂਕੇ ਮੇਰੀ ਫਸਟ ਡੈਸਟੀਨੇਸ਼ਨ ਹੈ, ਕਿ ਵੀ ਮੈਨੂੰ ਅਪਲਾਈ ਕਰਨਾ, ਅੱਜ ਅਪਲਾਈ ਕਰੋ। ਮੈਂ ਇਸ ਮੰਚ ਤੋਂ ਹੀ ਇਹ ਚੀਜ਼ ਕਲੀਅਰਲੀ, ਓਪਨਲੀ ਇਹ ਚੀਜ਼ ਕਹਿ ਦਿੰਦਾ, ਅੱਜ ਅਪਲਾਈ ਕਰ ਲਓ। ਦੋ ਹਜ਼ਾਰ ਬਾਈ 'ਚ ਤੁਹਾਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੀ ਲੋੜ ਪੈਣੀ ਹੈ। ਇਸ April ਦੇ ਵਿੱਚ ਔਰ ਨੈਕਸਟ April 'ਚ ਅਨਾਉਂਸਮੈਂਟ ਹੈਗੀ ਹੈਗੀ ਹੈ ਕਿ ਭਾਈ ਯੂਕੇ 'ਚ ਸਟੂਡੈਂਟ ਨੂੰ ਵਰਕ ਪਰਮਿਟ ਮਿਲੇਗਾ ਪੜ੍ਹਾਈ ਤੋਂ ਬਾਅਦ, ਜਿਵੇਂ ਅੱਜ ਆਸਟ੍ਰੇਲੀਆ ਔਰ ਕੈਨੇਡਾ ਮਿਲ ਰਿਹਾ। ਸਿਰਫ ਅੱਜ ਯੂਕੇ 'ਚ ਪੜ੍ਹਾਈ ਤੋਂ ਬਾਅਦ ਵਰਕ ਪਰਮਿਟ ਨਹੀਂ ਮਿਲ ਰਿਹਾ, ਬਟ ਜੇ ਤੁਸੀਂ ਤਿੰਨ ਸਾਲ ਦੀ ਡਿਗਰੀ ਲਈ ਜਾ ਰਹੇ ਹੋ, ਤਿੰਨ ਸਾਲ ਬਾਅਦ ਵਰਕ ਪਰਮਿਟ ਮਿਲਣਾ ਐਂਡ ਰੂਲ ਚੇਂਜ ਹੋਣ ਜਾ ਰਿਹਾ। ਅੱਜ ਐਪਲੀਕੇਸ਼ਨਸ ਦਾ ਇਸ ਕਰਕੇ ਧੜਾ ਧੜ ਵੀਜ਼ਾ ਆ ਰਿਹਾ ਕਿਉਂਕਿ ਰਸ਼ ਨਹੀਂਗਾ। ਜਦੋਂ ਰਸ਼ ਪੈ ਗਿਆ, ਅਨਾਉਂਸਮੈਂਟ ਓਪਨ ਹੋ ਗਿਆ ਤੇ ਉਹਦਾ ਵੀ ਘਟਣਾ ਸ਼ੁਰੂ ਹੋ ਜਾਣਾ, ਸਪੈਸ਼ਲੀ ਦਾ ਸਪਾਊਸ ਕੇਸਿਸ, ਕਿ ਆਸਟ੍ਰੇਲੀਆ ਤੋਂ ਵੀਜ਼ਾ ਰਿਜੈਕਟ ਹੋਇਆ, ਕੈਨੇਡਾ ਤੋਂ ਵੀਜ਼ਾ ਰਿਜੈਕਟ ਹੋਇਆ, ਮੀਆਂ ਬੀਬੀ ਇਕੱਠਾ ਜਾਣਾ ਚਾਹੁੰਦੇ ਆ, ਗ੍ਰੈਜੂਏਸ਼ਨ ਕੀਤੀ ਹੈ ਚਾਹੇ ਬੀਐਚ ਕੀਤੀ ਹੈ, ਛੇ ਬੈਂਡ ਓਵਰਆਲ ਗਿਆ, ਮੀਆਂ ਬੀਬੀ ਇਕੱਠੇ ਯੂਕੇ ਦੇ ਵਿੱਚ ਜਾ ਸਕਦੇ ਨੇ, ਜਾ ਸਕਦੇ ਆ।
ਜੀ ਜਾ ਸਕਦੇ ਹਾਂ। ਬਹੁਤ ਵਧੀਆ ਆਪਸ਼ਨਸ ਹੈਗੇ ਯੂਕੇ ਵਾਸਤੇ। ਸੋ ਇਹ ਸਟੂਡੈਂਟਸ ਨੂੰ ਸਪਾਊਸ ਬਾਰੇ ਜ਼ਰੂਰ ਆਪਣੀ ਜਿਹੜੀ ਕੁਆਰੀ ਉਹ ਕਰ ਲੈਣੀ ਚਾਹੀਦੀ ਹੈ। ਸਟੂਡੀਓ ਦੇ ਵਿੱਚ ਆਉਣ ਲਈ ਤੁਹਾਡਾ ਧੰਨਵਾਦ ਜੀ, ਸ਼ੁਕਰੀਆ।
Thank you very much ਜੀ।
ਦਰਸ਼ਕਾਂ ਦਾ ਵੀ ਧੰਨਵਾਦ। ਜਿਸ ਤਰ੍ਹਾਂ ਮੈਂ ਅਕਸਰ ਦੱਸ ਦਿੰਦਾ ਕਿ ਭਾਵੇਂ ਸ਼ੋਅ ਹੈ, ਭਾਵੇਂ ਵੀਡੀਓ ਕਲਿੱਪਸ ਨੇ, ਭਾਵੇਂ ਕੋਈ ਵਿਦੇਸ਼ ਦੀ ਨੀਤੀ ਹੈ, ਨਿਊਜ਼ ਹੈ ਵੀਜ਼ਾ ਦੀ, ਉਹ ਅਸੀਂ ਇਕੱਠੀ ਕਰਕੇ des pardes live ਦੇ YouTube channel ਤੇ ਜ਼ਰੂਰ ਪਾਉਂਦੇ ਹਾਂ। ਇਸ ਚੈਨਲ ਦੇ ਉੱਪਰ ਵਿਜ਼ਿਟ ਕਰੋ, ਇਹਨੂੰ ਸਬਸਕ੍ਰਾਈਬ ਕਰੋ। ਅੱਜ ਦਾ ਸ਼ੋਅ ਇੱਥੇ ਖਤਮ ਕਰ ਰਹੇ ਹਾਂ। ਆਪਣੇ ਦੋਸਤ ranbir sandhu ਨਾਲ ਅੱਗੇ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।